ਮੈਂ ਸੱਠ ਸਾਲ ਦਾ ਅਮੀਰ ਆਦਮੀ ਸੀ, ਪਰ ਮੈਨੂੰ ਅਜਿਹੀ ਬਿਮਾਰੀ ਸੀ ਕਿ ਕੋਈ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਇਸ ਲਈ ਮੈਂ ਮਜਬੂਰੀ 'ਚ ਅਠਾਰਾਂ ਸਾਲ ਦੀ ਇੱਕ ਬੇਸਵਾ ਨਾਲ ਵਾਰਸ ਦੀ ਖਾਤਰ ਵਿਆਹ ਕਰਵਾ ਲਿਆ। ਵਿਆਹ ਦੀ ਰਾਤ ਜਦੋਂ ਮੈਂ ਉਸ ਦੇ ਨਜ਼ਦੀਕ ਗਿਆ ਤਾਂ ਉਸਨੇ ਕਿਹਾ ਕਿ ਮੈਨੂੰ ਤਲਾਕ ਨਾ ਦਿਓ, ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦੀ ਹਾਂ। ਉਸਨੇ ਆਪਣੀ ਬਾਂਹ ਤੋਂ ਕੱਪੜਾ ਚੁੱਕਿਆ, ਉੱਥੇ ਕੁਝ ਅਜਿਹਾ ਲਿਖਿਆ ਸੀ ਕਿ ਮੇਰੇ ਰੌਂਗਟੇ ਖੜ੍ਹੇ ਹੋ ਗਏ। ਮੇਰਾ ਨਾਮ ਸਰਦਾਰ ਬਿਕਰਮ ਸਿੰਘ ਆ। ਮੇਰੀ ਉਮਰ ਸੱਠ ਸਾਲ ਹੋ ਚੁੱਕੀ ਆ। ਮੈਂ ਆਪਣੀ ਹੀ ਹਵੇਲੀ ਦੀਆਂ ਕੰਧਾਂ ਵਿੱਚ ਜਿਵੇਂ ਜਿਉਂਦੀ ਲਾਸ਼ ਬਣ ਕੇ ਰਹਿ ਗਿਆ। ਮੇਰੇ ਕੋਲ ਬਹੁਤ ਦੌਲਤ ਸੀ, ਕੋਠੀਆਂ, ਜ਼ਮੀਨ ਜਾਇਦਾਦਾਂ, ਬੈਂਕ ਬੈਲੈਂਸ ਇੰਨਾ ਕਿ ਸੱਤ ਪੀੜ੍ਹੀਆਂ ਬੈਠ ਕੇ ਖਾ ਲੈਣ ਤਾਂ ਖਤਮ ਨਾ ਹੋਣ। ਪਰ ਮੈਂ ਸਭ ਦਾ ਮਾਲਕ ਹੋ ਕੇ ਵੀ ਅੰਦਰੋਂ ਖਾਲੀ ਸੀ। ਮੇਰੀ ਦੌਲਤ ਮੇਰਾ ਮਾਣ ਨਹੀਂ ਸੀ, ਬਲਕਿ ਮੇਰੀਆਂ ਬੇੜੀਆਂ ਸੀ। ਮੈਂ ਹਰ ਦਿਨ ਇਸ ਦੌਲਤ ਦੇ ਬਿਸਤਰੇ 'ਤੇ ਸੌਂਦਾ ਤੇ ਆਪਣੀ ਸੜਦੀ ਹੋਈ ਚਮੜੀ ਦੀ ਤਕਲੀਫ਼ ਦੇ ਨਾਲ ਜਾਗਦਾ। ਮੈਨੂੰ ਇੱਕ ਅਜੀਬ ਬਿਮਾਰੀ ਸੀ ਜਿਸ ਨੂੰ ਡਾਕਟਰ ਗੰਭੀਰ ਸਥਿਤੀ, ਹਕੀਮ ਖੂਨ ਦਾ ਵਿਕਾਰ ਤੇ ਲੋਕ ਭਗਵਾਨ ਦੀ ਸਜ਼ਾ ਕਹਿੰਦੇ ਸੀ। ਮੇਰੀ ਚਮੜੀ ਮੇਰੀ ਨਹੀਂ ਰਹੀ, ਲਾਲ ਛਿਲਕਿਆਂ ਨਾਲ ਭਰੀ, ਹਰ ਵਕਤ ਸੜਦੀ ਹੋਈ। ਮੈਂ ਹਰ ਜਗ੍ਹਾ ਇਲਾਜ ਕਰਵਾਇਆ, ਲੰਡਨ, ਸਵਿਟਜ਼ਰਲੈਂਡ, ਹਕੀਮ, ਜੜੀਆਂ ਬੂਟੀਆਂ, ਦਰਗਾਹਾਂ, ਪਰ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਬਚਪਨ 'ਚ ਮੈਂ ਬਿਲਕੁਲ ਠੀਕ ਸੀ, ਜਵਾਨੀ 'ਚ ਬਹੁਤ ਹੈਂਡਸਮ ਮੰਨਿਆ ਜਾਂਦਾ ਸੀ। ਲੋਕ ਮੈਨੂੰ ਦੇਖਣ ਨੂੰ ਤਰਸਦੇ ਸੀ ਕਿਉਂਕਿ ਮੈਂ ਸਰਦਾਰ ਰਣਵਿਜੇ ਸਿੰਘ ਦਾ ਇਕਲੌਤਾ ਬੇਟਾ ਸੀ। ਪਰ ਤੀਹ ਸਾਲ ਦੀ ਉਮਰ ਵਿੱਚ ਇਹ ਬਿਮਾਰੀ ਸ਼ੁਰੂ ਹੋਈ। ਪਹਿਲਾਂ ਕਮਰ 'ਤੇ ਇੱਕ ਦਾਗ, ਫਿਰ ਬਾਹਾਂ 'ਤੇ, ਫਿਰ ਪੂਰੇ ਸਰੀਰ 'ਤੇ, ਚਿਹਰੇ ਤੱਕ ਪਹੁੰਚ ਗਏ। ਅੱਜ ਸੱਠ ਸਾਲ ਦੀ ਉਮਰ 'ਚ ਮੈਂ ਸ਼ੀਸ਼ਾ ਦੇਖਣ ਤੋਂ ਡਰਦਾ ਸੀ। ਮੈਂ ਆਪਣਾ ਚਿਹਰਾ ਦੇਖ ਕੇ ਡਰ ਜਾਂਦਾ। ਮੇਰੇ ਨੌਕਰ ਵੀ ਮੇਰੇ ਤੋਂ ਨਜ਼ਰਾਂ ਫੇਰਦੇ ਆ। ਜਦੋਂ ਮੇਰੇ ਕੋਲ ਆਉਂਦੇ ਆ ਤਾਂ ਉਹਨਾਂ ਦੇ ਚਿਹਰੇ 'ਤੇ ਘਬਰਾਹਟ ਨਜ਼ਰ ਆਉਂਦੀ ਆ। ਮੈਂ ਉਹਨਾਂ ਨੂੰ ਹੁਕਮ ਦੇ ਰੱਖਿਆ ਕਿ ਮੇਰੇ ਕਮਰੇ 'ਚ ਆਉਂਦੇ ਸਮੇਂ ਚਿਹਰੇ 'ਤੇ ਨਕਾਬ ਪਾਇਆ ਕਰੋ। ਉਹਨਾਂ ਨੂੰ ਲੱਗਦਾ ਕਿ ਮੈਂ ਉਹਨਾਂ ਦੀ ਸਿਹਤ ਦਾ ਫਿਕਰ ਕਰਦਾ, ਪਰ ਸੱਚ ਇਹ ਆ ਕਿ ਮੈਂ ਉਹਨਾਂ ਦੀਆਂ ਅੱਖਾਂ 'ਚ ਆਪਣੇ ਲਈ ਨਫ਼ਰਤ ਨਹੀਂ ਦੇਖ ਸਕਦਾ। ਮੈਂ ਬਿਲਕੁਲ ਇਕੱਲਾ ਸੀ। ਮੇਰੀ ਪਤਨੀ ਵੀਹ ਸਾਲ ਪਹਿਲਾਂ ਮਰ ਗਈ, ਸ਼ਾਇਦ ਉਸ ਨੂੰ ਮਾਰ ਦਿੱਤਾ ਗਿਆ। ਅੱਜ ਤੱਕ ਮੈਨੂੰ ਸੱਚਾਈ ਪਤਾ ਨਹੀਂ ਨਹੀਂ ਲੱਗੀ। ਉਹ ਮੇਰੀ ਜਵਾਨੀ ਦਾ ਪਿਆਰ ਸੀ, ਬਹੁਤ ਸੋਹਣੀ ਤੇ ਜਿੰਦਾ ਦਿਲ। ਸ਼ਾਇਦ ਮੇਰੀ ਬਿਮਾਰੀ ਦੀ ਹਾਲਤ ਦੇਖ ਕੇ ਸਹਿ ਨਹੀਂ ਸਕੀ। ਉਸ ਦੇ ਬਾਅਦ ਮੈਂ ਬਸ ਦੌਲਤ ਕਮਾਈ, ਆਪਣੀ ਬਿਮਾਰੀ ਛੁਪਾਉਂਦਾ ਰਿਹਾ ਤੇ ਇਕੱਲਾ ਹੁੰਦਾ ਗਿਆ। ਮੈਂ ਅੱਜ ਮੈਂ ਸੱਠ ਸਾਲ ਦਾ, ਮੇਰੀਆਂ ਹੱਡੀਆਂ ਕਮਜ਼ੋਰ ਹੋ ਰਹੀਆਂ। ਮੈਨੂੰ ਇੱਕ ਹੀ ਡਰ ਸਤਾਉਂਦਾ ਸੀ, ਵਾਰਸ ਦਾ। ਮੇਰਾ ਕੋਈ ਆਪਣਾ ਨਹੀਂ ਸੀ, ਨਾ ਬੇਟਾ ਨਾ ਬੇਟੀ। ਮੇਰੇ ਮਰਦੇ ਹੀ ਦੂਰ ਦੇ ਰਿਸ਼ਤੇਦਾਰ ਹਵੇਲੀ ਤੇ ਕਮਾਈ 'ਤੇ ਟੁੱਟ ਪੈਣਗੇ ਤੇ ਸਭ ਵੰਡ ਲੈਣਗੇ। ਇਹ ਸੋਚ ਮੈਨੂੰ ਬਿਮਾਰੀ ਨਾਲ ਲੜਨ ਤੋਂ ਜ਼ਿਆਦਾ ਤਕਲੀਫ਼ ਹੁੰਦੀ ਆ। ਮੈਨੂੰ ਕਿਸੇ ਵੀ ਕੀਮਤ 'ਤੇ ਆਪਣਾ ਵਾਰਸ ਚਾਹੀਦਾ ਸੀ। ਪਿਛਲੇ ਪੰਜ ਸਾਲਾਂ ਤੋਂ ਮੈਂ ਕਈ ਖਾਨਦਾਨਾਂ 'ਚ ਵਿਆਹ ਦਾ ਸੰਦੇਸ਼ ਭੇਜਿਆ। ਮੈਂ ਆਪਣੀ ਅੱਧੀ ਦੌਲਤ ਦੇਣ ਨੂੰ ਤਿਆਰ ਸੀ, ਬਸ ਇੱਕ ਬੱਚਾ ਚਾਹੁੰਦਾ ਸੀ, ਇੱਕ ਕਾਨੂੰਨੀ ਵਾਰਸ। ਸ਼ੁਰੂ ਵਿੱਚ ਲੋਕਾਂ ਨੂੰ ਮੈਨੂੰ ਮੇਰੀ ਦੌਲਤ ਦੀ ਚਮਕ ਨੇ ਖਿੱਚਿਆ। ਉਹ ਆਪਣੀਆਂ ਬੇਟੀਆਂ ਲੈ ਕੇ ਆਏ, ਪਰ ਜਿਵੇਂ ਹੀ ਉਹਨਾਂ ਨੇ ਮੈਨੂੰ ਦੇਖਿਆ ਤਾਂ ਮੇਰੇ ਦਸਤਾਨਿਆਂ ਤੇ ਬਿਨਾਂ ਹੱਥ ਦੇਖੇ ਤਾਂ ਉਹ ਘਬਰਾ ਗਏ। ਫਿਰ ਕਿਸੇ ਨੇ ਬਹਾਨਾ ਬਣਾਇਆ ਕਿ ਬੇਟੀ ਪੜ੍ਹ ਰਹੀ ਆ, ਕਿਸੇ ਨੇ ਕਿਹਾ ਕਿ ਬੇਟੀ ਅਜੇ ਛੋਟੀ ਆ, ਸਭ ਝੂਠ ਤੇ ਸਿਰਫ਼ ਝੂਠ। ਇਹ ਸੱਚ ਸੀ ਕਿ ਕੋਈ ਵੀ ਆਪਣੀ ਬੇਟੀ ਅਜਿਹੇ ਆਦਮੀ ਨੂੰ ਨਹੀਂ ਦੇਣਾ ਚਾਹੁੰਦਾ ਸੀ, ਜਿਸ ਦਾ ਸਰੀਰ ਸੜ ਰਿਹਾ ਹੋਵੇ, ਜਿਸ ਦਾ ਚਿਹਰਾ ਡਰਾਉਣਾ ਹੋਵੇ। ਕੋਈ ਵੀ ਆਪਣੀ ਬੇਟੀ ਨੂੰ ਮੇਰੇ ਬਿਸਤਰੇ ਤੱਕ ਭੇਜਣ ਦੇ ਲਈ ਤਿਆਰ ਨਹੀਂ ਸੀ। ਮੈਂ ਬਹੁਤ ਥੱਕ ਗਿਆ, ਟੁੱਟ ਗਿਆ। ਉਸ ਰਾਤ ਦੀ ਹਾਲਤ ਉਹੀ ਸੀ ਕਿ ਮੈਂ ਆਪਣੇ ਸਟੱਡੀ ਰੂਮ 'ਚ ਬੈਠਾ ਸੀ। ਬਾਹਰ ਮੀਂਹ ਪੈ ਰਿਹਾ ਸੀ, ਅੰਦਰ ਚਮੜੀ ਸੜ ਰਹੀ ਸੀ। ਮੈਂ ਆਪਣੇ ਮੈਨੇਜਰ ਰਣਇੰਦਰ ਨੂੰ ਬੁਲਾਇਆ। ਰਣ ਰਣਵੀਰ ਪਿਛਲੇ ਪੱਚੀ ਸਾਲ ਤੋਂ ਮੇਰੇ ਨਾਲ ਸੀ, ਬਹੁਤ ਇਮਾਨਦਾਰ। ਉਹ ਮੇਰਾ ਪੂਰਾ ਕਾਰੋਬਾਰ ਸੰਭਾਲਦਾ ਸੀ। ਉਹ ਮੇਰੀਆਂ ਅੱਖਾਂ ਦੇ ਕੰਨ ਸੀ। ਉਹੀ ਇੱਕ ਆਦਮੀ ਸੀ ਜੋ ਮੇਰੀ ਬਿਮਾਰੀ ਹੁੰਦੇ ਹੋਏ ਵੀ ਮੇਰੇ ਸਾਹਮਣੇ ਆਰਾਮ ਨਾਲ ਬੈਠ ਸਕਦਾ ਸੀ, ਕਿਉਂਕਿ ਉਹ ਮੇਰੀ ਬਿਮਾਰੀ ਨਹੀਂ, ਮੇਰੀ ਦੌਲਤ ਦੇਖਦਾ ਸੀ। ਉਸ ਨੇ ਕਿਹਾ, "ਸਰਦਾਰ ਸਾਹਿਬ, ਤੁਸੀਂ ਬੁਲਾਇਆ?" ਮੇਰੀ ਆਵਾਜ਼ ਕੰਬ ਰਹੀ ਸੀ। ਮੈਂ ਕਿਹਾ, "ਰਣਵੀਰ, ਸਭ ਨੇ ਮਨ੍ਹਾ ਕਰ ਦਿੱਤਾ। ਆਖਰ ਆਖਰੀ ਉਮੀਦ ਸੀ ਉਹ ਰਾਠੌਰ ਖਾਨਦਾਨ, ਉਹਨਾਂ ਨੇ ਵੀ ਇਨਕਾਰ ਕਰ ਦਿੱਤਾ। ਮੈਂ ਕੀ ਕਰਾਂ ਰਣਵੀਰ? ਕੀ ਮੈਂ ਮਰ ਜਾਵਾਂ? ਸਾਰਾ ਮਾਲ ਉਹਨਾਂ ਲੁਟੇਰਿਆਂ ਦੇ ਲਈ ਛੱਡ ਦੇਵਾਂ?" ਰਣਵੀਰ ਕੁਝ ਸੋਚ ਕੇ ਬੋਲਿਆ, "ਜੇ ਤੁਸੀਂ ਬੁਰਾ ਨਾ ਮੰਨੋ ਤਾਂ ਇੱਕ ਰਸਤਾ ਹੈ।" ਮੈਂ ਕਿਹਾ, "ਕਿਹੜਾ ਰਸਤਾ?" ਉਸ ਨੇ ਕਿਹਾ, "ਕੋਈ ਡਾਕਟਰ ਨਹੀਂ, ਇਲਾਜ ਨਹੀਂ। ਤੁਹਾਨੂੰ ਵਾਰਸ ਚਾਹੀਦਾ, ਇੱਕ ਬੱਚਾ। ਤੁਹਾਨੂੰ ਪਤਨੀ ਨਹੀਂ ਚਾਹੀਦੀ, ਇੱਕ ਮਾਂ ਚਾਹੀਦੀ ਆ।" ਮੈਂ ਹੈਰਾਨ ਸੀ, "ਮਤਲਬ?" ਉਹ ਬੋਲਿਆ, "ਚੰਗੇ ਖਾਨਦਾਨ ਵਾਲੇ ਆਪਣੀਆਂ ਕੁੜੀਆਂ ਦੇ ਲਈ ਸਮਾਜ ਤੇ ਇੱਜ਼ਤ ਦੇਖਦੇ ਆ, ਇਸ ਲਈ ਤੁਹਾਨੂੰ ਠੁਕਰਾਉਂਦੇ ਆ। ਪਰ ਕੁਝ ਜਗ੍ਹਾ ਅਜਿਹੀਆਂ ਜਿੱਥੇ ਸਿਰਫ਼ ਸੌਦੇ ਹੁੰਦੇ ਆ।" ਮੈਂ ਉਸ ਦਾ ਇਸ਼ਾਰਾ ਸਮਝ ਚੁੱਕਿਆ ਸੀ। ਮੈਂ ਕਿਹਾ, "ਰਣਵੀਰ, ਤੂੰ ਹੋਸ਼ ਵਿੱਚ ਤਾਂ ਹੈ ਨਾ? ਤੂੰ ਮੈਨੂੰ ਬਾਜ਼ਾਰ ਜਾਣ ਦੀ ਗੱਲ ਕਰ ਰਿਹਾ?" ਉਸ ਨੇ ਕਿਹਾ ਕਿਹਾ "ਨਹੀਂ ਸਰਦਾਰ ਸਾਹਿਬ, ਬਾਜ਼ਾਰ ਜਾਣ ਦੀ ਨਹੀਂ, ਬਾਜ਼ਾਰ ਤੋਂ ਇੱਕ ਸੌਦਾ ਕਰਨ ਦੀ ਗੱਲ ਕਰ ਰਿਹਾ। ਤੁਹਾਨੂੰ ਅਜਿਹੀ ਔਰਤ ਚਾਹੀਦੀ ਆ ਜੋ ਤੁਹਾਨੂੰ ਵਾਰਸ ਦੇ ਸਕੇ, ਬਦਲੇ ਵਿੱਚ ਉਹ ਕੀਮਤ ਲੈ ਸਕੇ ਜੋ ਤੁਸੀਂ ਦੇਣਾ ਚਾਹੁੰਦੇ ਹੋ।" ਉਹ ਸੁਣ ਕੇ ਮੇਰਾ ਖੂਨ ਖੌਲ ਗਿਆ। ਕੀ ਇੱਕ ਬੇਸਵਾ ਮੇਰੇ ਵਾਰਸ ਦੀ ਮਾਂ ਬਣੇਗੀ? ਲੋਕ ਕੀ ਕਹਿਣਗੇ? ਰਣਵੀਰ ਨੇ ਮੁਸਕਰਾ ਕੇ ਕਿਹਾ, "ਸਰਦਾਰ ਸਾਹਿਬ, ਲੋਕ ਹੁਣ ਵੀ ਤੁਹਾਡੇ ਬਾਰੇ ਬਹੁਤ ਕੁਝ ਕਹਿੰਦੇ ਆ। ਲੋਕ ਤਾਂ ਤੁਹਾਡੇ ਮਰਨ ਦੀ ਉਡੀਕ ਕਰ ਰਹੇ ਆ। ਪਰ ਜਦੋਂ ਤੁਹਾਡਾ ਵਾਰਸ ਇਸ ਹਵੇਲੀ ਵਿੱਚ ਜਨਮ ਲਵੇਗਾ ਤਾਂ ਕਿਸੇ ਦੀ ਹਿੰਮਤ ਨਹੀਂ ਹੋਵੇਗੀ ਕਿ ਉਸ ਦੀ ਮਾਂ ਦਾ ਨਾਮ ਪੁੱਛਣ। ਸਾਰੇ ਉਸ ਨੂੰ ਸਿਰਫ਼ ਸਰਦਾਰ ਬਿਕਰਮ ਸਿੰਘ ਦਾ ਬੇਟਾ ਜਾਂ ਬੇਟੀ ਕਹਿਣਗੇ।" ਉਸ ਦੀਆਂ ਗੱਲਾਂ ਮੇਰੇ ਦਿਲ ਵਿੱਚ ਜ਼ਹਿਰ ਦੀ ਤਰ੍ਹਾਂ ਉਤਰ ਰਹੀਆਂ ਸੀ। ਉਹ ਸੱਚ ਕਹਿ ਰਿਹਾ ਸੀ। ਮੈਨੂੰ ਇੱਜ਼ਤ ਤੋਂ ਜ਼ਿਆਦਾ ਇੱਕ ਵਾਰਸ ਦੀ ਜ਼ਰੂਰਤ ਸੀ। ਪਰ ਮਨ ਵਿੱਚ ਖ਼ਿਆਲ ਆਇਆ ਕਿ ਇੱਕ ਬਜ਼ਾਰੂ ਔਰਤ, ਉਸ ਦਾ ਖੂਨ, ਉਸ ਦੀ ਗੰਦਗੀ। ਰਣਵੀਰ ਨੇ ਕਿਹਾ, "ਸਰਦਾਰ ਸਾਹਿਬ, ਮੈਂ ਸਭ ਇੰਤਜ਼ਾਮ ਕਰ ਸਕਦਾਂ। ਇੱਕ ਜਗ੍ਹਾ ਜਾਣਦਾਂ, ਉੱਥੇ ਇੱਕ ਕੁੜੀ ਨਵੀਂ ਆਈ ਆ। ਅਜੇ ਤੱਕ ਬਿਲਕੁਲ ਅਣਛੂਹੀ ਆ, ਪਵਿੱਤਰ ਆ। ਉਸ ਦੀ ਮਾਂ ਮਰ ਗਈ ਸੀ। ਕਰਜ਼ੇ ਵਾਲਿਆਂ ਨੇ ਉਸ ਦੀ ਬੋਲੀ ਲਗਾਈ ਤਾਂ ਉਹ ਕੋਠੇ ਵਾਲੇ ਉਸ ਨੂੰ ਲੈ ਆਈ। ਉਸ ਦੀ ਉਮਰ ਸਿਰਫ਼ ਅਠਾਰਾਂ ਸਾਲ ਆ। ਉਸ ਨੂੰ ਅਜੇ ਕੰਮ ਦੇ ਲਈ ਤਿਆਰ ਕੀਤਾ ਜਾ ਰਿਹਾ, ਪਰ ਮੈਂ ਉਸ ਨੂੰ ਵੱਡੀ ਰਕਮ ਦੇ ਦੇਵਾਂਗਾ। ਉਹ ਤੁਹਾਡੇ ਨਾਲ ਵਿਆਹ ਕਰੇਗੀ, ਤੁਹਾਡੇ ਬੱਚੇ ਨੂੰ ਜਨਮ ਦੇਵੇਗੀ। ਫਿਰ ਤੁਸੀਂ ਚਾਹੇ ਜਿਵੇਂ ਉਸ ਦਾ ਫ਼ੈਸਲਾ ਕਰ ਸਕਦੇ ਹੋ।" ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ। ਇੱਕ ਅਠਾਰਾਂ ਸਾਲ ਦੀ ਅਣਛੂਹੀ ਹੋਈ ਕੁੜੀ! ਮੇਰੀ ਸੜਦੀ ਚਮੜੀ ਅਚਾਨਕ ਠੰਡੀ ਪੈ ਗਈ। ਮੈਂ ਸੋਚਿਆ ਕਿ ਇੱਕ ਸਾਫ਼ ਸੌਦਾ ਕਰ ਲਵਾਂ। ਮੈਂ ਉਸ ਨੂੰ ਪੈਸੇ ਦੇਵਾਂਗਾ ਤੇ ਉਹ ਮੈਨੂੰ ਵਾਰਸ ਦੇਵੇਗੀ। ਨਾ ਸਮਾਜ ਦਾ ਝਗੜਾ, ਨਾ ਰਿਸ਼ਤਿਆਂ ਦਾ ਦਿਖਾਵਾ। ਮੈਂ ਰਣਵੀਰ ਵੱਲ ਦੇਖਿਆ। ਉਹ ਮੇਰੇ ਫ਼ੈਸਲੇ ਦੀ ਉਡੀਕ ਕਰ ਰਿਹਾ ਸੀ। ਮੇਰੀ ਸਾਰੀ ਉਮਰ ਦਾ ਘਮੰਡ ਉਸ ਇੱਕ ਖ਼ਵਾਹਿਸ਼ ਦੇ ਸਾਹਮਣੇ ਹਾਰ ਗਿਆ। ਮੈਨੂੰ ਵਾਰਸ ਚਾਹੀਦਾ ਸੀ, ਇਸ ਲਈ ਮੈਂ ਅੱਖਾਂ ਬੰਦ ਕਰਕੇ ਕਿਹਾ, "ਤਿਆਰੀ ਕਰ।" ਅਗਲੇ ਦਿਨ ਰਣਵੀਰ ਨੇ ਸਭ ਤਿਆਰੀ ਕਰ ਲਈ। ਉਸ ਕੁੜੀ ਨੂੰ ਉਸ ਕੋਠੇ ਤੋਂ ਕੱਢ ਕੇ ਇੱਕ ਸੁਰੱਖਿਅਤ ਜਗ੍ਹਾ 'ਤੇ ਰੱਖਿਆ ਗਿਆ। ਮੈਂ ਆਪਣੇ ਸਭ ਤੋਂ ਚੰਗੇ ਕੱਪੜੇ ਪਾਏ, ਬਿਮਾਰ ਹੱਥਾਂ 'ਤੇ ਰੇਸ਼ਮੀ ਦਸਤਾਨੇ ਚੜ੍ਹਾਏ, ਤੇਜ਼ ਖੁਸ਼ਬੂ ਲਗਾਈ ਤਾਂ ਕਿ ਆਪਣੀ ਬਿਮਾਰੀ ਦੀ ਬਦਬੂ ਛੁਪਾ ਸਕਾਂ। ਅਸੀਂ ਉਸ ਸਾਫ਼-ਸੁਥਰੇ ਛੋਟੇ ਘਰ ਵਿੱਚ ਪਹੁੰਚੇ। ਉਹ ਕੁੜੀ ਇੱਕ ਕੋਨੇ 'ਚ ਸਹਿਮੀ ਬੈਠੀ ਸੀ। ਉਹ ਅਠਾਰਾਂ ਸਾਲ ਦੀ ਸੀ, ਸ਼ਾਇਦ ਇਸ ਤੋਂ ਵੀ ਘੱਟ। ਇੱਕ ਮਾਸੂਮ ਕਲੀ ਜਿਸ ਨੂੰ ਖਿੜਨ ਤੋਂ ਪਹਿਲਾਂ ਹੀ ਤੋੜ ਦਿੱਤਾ ਗਿਆ। ਉਸ ਦਾ ਚਿਹਰਾ ਹੰਝੂਆਂ ਨਾਲ ਭਿੱਜਿਆ ਹੋਇਆ ਸੀ। ਪੰਡਤ ਜੀ ਨੇ ਜਲਦੀ ਨਾਲ ਵਿਆਹ ਦੀ ਤਿਆਰੀ ਸ਼ੁਰੂ ਕੀਤੀ। ਮੇਰੇ ਦਸਤਾਨਿਆਂ ਵਾਲੇ ਹੱਥ ਨਹੀਂ ਕੰਬੇ, ਪਰ ਮੇਰਾ ਦਿਲ ਜ਼ਰੂਰ ਕੰਬ ਗਿਆ। ਮੇਰੇ ਨਾਲ ਰਣਵੀਰ ਤੇ ਇੱਕ ਜਾਣ-ਪਹਿਚਾਣ ਵਾਲਾ ਮੌਜੂਦ ਸੀ, ਪਰ ਉਸ ਕੁੜੀ ਦਾ ਆਪਣਾ ਕੋਈ ਨਹੀਂ ਸੀ। ਜਦੋਂ ਕੰਨਿਆਦਾਨ ਤੇ ਵਰਮਾਲਾ ਦਾ ਵਕਤ ਆਇਆ ਤਾਂ ਉਸ ਦੇ ਬੁੱਲ੍ਹ ਤੱਕ ਨਹੀਂ ਖੁੱਲ੍ਹੇ। ਉਹ ਬੱਸ ਕੰਬ ਰਹੀ ਸੀ। ਮੈਨੂੰ ਪਛਤਾਵਾ ਹੋਇਆ ਕਿ ਮੈਂ ਕੀ ਕਰ ਰਿਹਾਂ। ਇੱਕ ਸੱਠ ਸਾਲ ਦਾ ਬਿਮਾਰ, ਬਦਸੂਰਤ ਆਦਮੀ ਤੇ ਇੱਕ ਅਠਾਰਾਂ ਸਾਲ ਦੀ ਬੱਚੀ ਦੀ ਜ਼ਿੰਦਗੀ ਖ਼ਰਾਬ ਕਰ ਰਿਹਾਂ। ਮੈਂ ਉਸ ਦੀ ਮਾਸੂਮੀਅਤ ਦਾ ਸੌਦਾ ਕਰ ਲਿਆ ਸੀ। ਪਰ ਫਿਰ ਮੈਨੂੰ ਆਪਣੇ ਇਕੱਲੇਪਣ ਦਾ ਖ਼ਿਆਲ ਆਇਆ, ਲਾਵਾਰਸ ਮਰ ਜਾਣ ਦਾ ਡਰ ਯਾਦ ਆਇਆ। ਵਾਰਸ ਪਾਉਣ ਦੀ ਮੇਰੀ ਖ਼ਵਾਹਿਸ਼ ਮੇਰੇ ਸਾਰੇ ਪਛਤਾਵੇ 'ਤੇ ਭਾਰੀ ਪੈ ਗਈ। ਮੈਂ ਉਸ ਵੱਲ ਦੇਖਿਆ, ਪਰ ਉਸ ਨੇ ਇੱਕ ਵਾਰ ਵੀ ਮੇਰੇ ਨਾਲ ਨਜ਼ਰ ਨਹੀਂ ਮਿਲਾਈ। ਵਾਪਸ ਆਉਂਦੇ ਸਮੇਂ ਅਸੀਂ ਦੋਨੋਂ ਬਿਲਕੁਲ ਚੁੱਪ ਸੀ। ਉਹ ਗੱਡੀ ਦੀ ਪਿਛਲੀ ਸੀਟ 'ਤੇ ਸਹਿਮੀ ਬੈਠੀ ਸੀ। ਮੈਂ ਆਪਣੀ ਬਿਮਾਰੀ ਤੇ ਦੌਲਤ ਦੇ ਘਮੰਡ 'ਚ ਸੀ। ਉਹ ਆਪਣੇ ਡਰ ਤੇ ਗਰੀਬੀ 'ਚ ਘਿਰੀ ਹੋਈ ਸੀ। ਮੈਨੂੰ ਉਸ ਦਾ ਨਾਮ ਵੀ ਠੀਕ ਤਰ੍ਹਾਂ ਯਾਦ ਨਹੀਂ ਸੀ, ਕਿਉਂਕਿ ਮੇਰੇ ਲਈ ਉਹ ਸਿਰਫ਼ ਇੱਕ ਸੌਦਾ ਸੀ, ਇੱਕ ਵਾਰਸ ਦੇਣ ਦਾ ਜ਼ਰੀਆ। ਹਵੇਲੀ ਪਹੁੰਚੇ ਤਾਂ ਕਾਫ਼ੀ ਰਾਤ ਹੋ ਚੁੱਕੀ ਸੀ। ਮੇਰੇ ਨੌਕਰ ਖੜ੍ਹੇ ਸੀ। ਉਹਨਾਂ ਦੀਆਂ ਅੱਖਾਂ 'ਚ ਹੈਰਾਨੀ ਤੇ ਡਰ ਸੀ, ਕਿਉਂਕਿ ਉਹ ਨਵੀਂ ਸਰਦਾਰਨੀ ਨੂੰ ਦੇਖ ਰਹੇ ਸੀ। ਰਣਵੀਰ ਨੇ ਉਹਨਾਂ ਨੂੰ ਪਹਿਲਾਂ ਸਖ਼ਤੀ ਨਾਲ ਸਮਝਾ ਦਿੱਤਾ, ਇਸ ਲਈ ਨੌਕਰਾਣੀਆਂ ਉਸ ਨੂੰ ਮੇਰੇ ਕਮਰੇ 'ਚ ਲੈ ਗਈਆਂ। ਉਹੀ ਕਮਰਾ ਜੋ ਮੇਰੀ ਪਤਨੀ ਦੀ ਮੌਤ ਤੋਂ ਬਾਅਦ ਵੀਹ ਸਾਲ ਤੋਂ ਖਾਲੀ ਪਿਆ ਸੀ। ਮੈਂ ਥੋੜ੍ਹੀ ਦੇਰ ਸਟੱਡੀ ਰੂਮ 'ਚ ਬੈਠਾ ਖ਼ੁਦ ਨੂੰ ਸੰਭਾਲਦਾ ਰਿਹਾ। ਮੈਂ ਜਾਣਦਾ ਸੀ ਕਿ ਮੈਂ ਇੱਕ ਪਤੀ ਨਹੀਂ, ਬਲਕਿ ਇੱਕ ਖਰੀਦਦਾਰ ਹਾਂ। ਅੱਜ ਮੈਂ ਆਪਣੀ ਖਰੀਦੀ ਹੋਈ ਚੀਜ਼ ਦਾ ਸਾਹਮਣਾ ਕਰਨਾ ਸੀ। ਜਦੋਂ ਮੈਂ ਕਮਰੇ 'ਚ ਗਿਆ ਤਾਂ ਉਹ ਬੈੱਡ ਦੇ ਕੋਨੇ 'ਤੇ ਗੋਡਿਆਂ 'ਤੇ ਸਿਰ ਰੱਖ ਕੇ ਬੈਠੀ ਸੀ। ਮੈਂ ਦਰਵਾਜ਼ਾ ਬੰਦ ਕੀਤਾ। ਆਵਾਜ਼ ਸੁਣ ਕੇ ਉਸ ਨੇ ਸਿਰ ਚੁੱਕਿਆ। ਉਸ ਦੀਆਂ ਅੱਖਾਂ 'ਚ ਜੋ ਡਰ ਸੀ, ਉਹ ਦੇਖ ਕੇ ਮੈਂ ਅੰਦਰ ਤੱਕ ਹਿੱਲ ਗਿਆ। ਉਸ ਦੀ ਨਜ਼ਰ ਮੇਰੇ ਚਿਹਰੇ 'ਤੇ, ਮੇਰੀ ਖ਼ਰਾਬ ਚਮੜੀ 'ਤੇ, ਵਿਗੜੇ ਨੈਣ-ਨਕਸ਼ 'ਤੇ, ਫਿਰ ਮੇਰੇ ਦਸਤਾਨਿਆਂ 'ਤੇ ਗਈ। ਉਸ ਨੂੰ ਸਮਝ ਆ ਗਿਆ ਕਿ ਮੈਂ ਕਿਸ ਬਿਮਾਰੀ ਤੋਂ ਗੁਜ਼ਰ ਰਿਹਾਂ। ਉਹ ਮੇਰੀ ਸ਼ਕਲ ਤੋਂ ਡਰੀ ਹੋਈ ਸੀ। ਮੇਰਾ ਮਨ ਕੀਤਾ ਕਿ ਮੈਂ ਉਸ ਨੂੰ ਦੱਸ ਦੇਵਾਂ ਕਿ ਮੈਂ ਖ਼ੁਦ ਹਰ ਦਿਨ ਸ਼ੀਸ਼ੇ 'ਚ ਆਪਣੇ ਚਿਹਰੇ ਤੋਂ ਇੰਨੀ ਨਫ਼ਰਤ ਮਹਿਸੂਸ ਕਰਦਾਂ, ਪਰ ਮੈਂ ਚੁੱਪ ਰਿਹਾ। ਹੌਲੀ-ਹੌਲੀ ਉਸ ਦੇ ਕੋਲ ਗਿਆ ਤਾਂ ਉਹ ਪਿੱਛੇ ਹਟਦੀ ਗਈ, ਇੱਥੋਂ ਤੱਕ ਕਿ ਉਸ ਦੀ ਪਿੱਠ ਕੰਧ ਨਾਲ ਲੱਗ ਗਈ। ਉਸ ਦੇ ਕੋਲ ਬਚਣ ਦੀ ਕੋਈ ਜਗ੍ਹਾ ਨਹੀਂ ਸੀ। ਮੈਂ ਉਸ ਦੇ ਨਜ਼ਦੀਕ ਜਾਂਦਾ ਰਿਹਾ। ਮੈਂ ਉਸ ਨਾਲ ਗੱਲ ਕਰਨਾ ਚਾਹੁੰਦਾ ਸੀ, ਉਸ ਨੂੰ ਅਹਿਸਾਸ ਦਿਵਾਉਣਾ ਚਾਹੁੰਦਾ ਸੀ ਜਾਂ ਬੱਸ ਇਹ ਕਹਿਣਾ ਚਾਹੁੰਦਾ ਸੀ ਕਿ ਮੇਰੇ ਤੋਂ ਉਸ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਮੈਨੂੰ ਸਿਰਫ਼ ਇੱਕ ਵਾਰਸ ਚਾਹੀਦਾ। ਮੈਂ ਦਸਤਾਨਿਆਂ ਵਾਲਾ ਹੱਥ ਅੱਗੇ ਕੀਤਾ। ਉਹ ਚੀਕੀ ਨਹੀਂ, ਉਸ ਦੀ ਆਵਾਜ਼ ਘੁੱਟ ਗਈ, ਸਿਸਕੀ ਵੀ ਨਹੀਂ ਨਿਕਲੀ। ਉਸ ਨੇ ਹੰਝੂ ਪੂੰਝੇ ਤੇ ਮੇਰੇ ਵੱਲ ਦੇਖਿਆ। ਉਸ ਦੀਆਂ ਅੱਖਾਂ 'ਚ ਡਰ ਸੀ, ਪਰ ਇੱਕ ਅਜੀਬ ਜਿਹੀ ਰਿਕੁਐਸਟ ਸੀ।
ਉਸ ਨੇ ਕਿਹਾ, "ਮੈਨੂੰ ਤਲਾਕ ਨਾ ਦਿਓ।" ਮੈਂ ਹੈਰਾਨ ਸੀ, ਕਿਉਂਕਿ ਮੈਂ ਤਾਂ ਕੁਝ ਬੋਲਣ ਹੀ ਵਾਲਾ ਸੀ, ਪਰ ਇਹ ਤਾਂ ਮੇਰੀ ਸੋਚ ਦੇ ਬਿਲਕੁਲ ਉਲਟ ਸੀ। ਮੈਂ ਇਸ ਨੂੰ ਦੇਖਦਾ ਰਿਹਾ। ਸ਼ਾਇਦ ਮੇਰੀ ਚੁੱਪ ਨੂੰ ਉਸ ਨੇ ਗਲਤ ਸਮਝ ਲਿਆ। ਉਹ ਜਲਦੀ ਨਾਲ ਬੋਲੀ, "ਤੁਹਾਨੂੰ ਕੁਝ ਦਿਖਾਉਣਾ।" ਉਹ ਇੱਕ ਪਲ ਰੁਕੀ, ਮੇਰੇ ਚਿਹਰੇ ਨੂੰ ਦੇਖਦੀ ਰਹੀ, ਜਿਵੇਂ ਮੇਰੇ ਮਨ ਦੀ ਗੱਲ ਪੜ੍ਹਨਾ ਚਾਹੁੰਦੀ ਹੋਵੇ। ਇਸ ਤੋਂ ਪਹਿਲਾਂ ਕਿ ਮੈਂ ਕੁਝ ਕਹਿੰਦਾ, ਉਸ ਨੇ ਆਪਣੇ ਕਮੀਜ਼ ਦੀ ਬਾਂਹ ਉਤਾਰਨੀ ਸ਼ੁਰੂ ਕਰ ਦਿੱਤੀ। ਉਸ ਦਾ ਹੱਥ ਕੰਬ ਰਿਹਾ ਸੀ। ਉਸ ਨੇ ਕਮੀਜ਼ ਨੂੰ ਕੂਹਣੀ ਤੋਂ ਉੱਪਰ ਖਿੱਚਿਆ ਤਾਂ ਆਪਣੀ ਬਾਂਹ ਦਿਖਾ ਦਿੱਤੀ। ਉਸ ਦੀ ਗੋਰੀ ਚਮੜੀ 'ਤੇ ਇੱਕ ਪੁਰਾਣਾ ਨਿਸ਼ਾਨ ਬਣਿਆ ਹੋਇਆ ਸੀ। ਕੋਈ ਅੱਖਰ, ਕੋਈ ਖ਼ਾਸ ਨਿਸ਼ਾਨੀ ਜੋ ਵਕਤ ਦੇ ਨਾਲ ਹਲਕੀ ਪੈ ਗਈ ਸੀ, ਪਰ ਸਾਫ਼ ਨਜ਼ਰ ਆ ਰਹੀ ਸੀ। ਮੈਂ ਉਸ ਨਿਸ਼ਾਨ ਨੂੰ ਬੱਸ ਇੱਕ ਨਜ਼ਰ ਦੇਖਿਆ, ਮੇਰੇ ਕਦਮਾਂ ਹੇਠੋਂ ਜ਼ਮੀਨ ਨਿਕਲ ਗਈ। ਮੇਰੇ ਸਾਹ ਰੁਕ ਗਏ। ਮੈਂ ਮੁਸ਼ਕਲ ਨਾਲ ਬੋਲਿਆ, "ਇਹ ਨਿਸ਼ਾਨ, ਇਹ ਕਿਵੇਂ ਹੋ ਸਕਦਾ?" ਇੱਕ ਪਲ ਵਿੱਚ ਉਸ ਕੁੜੀ ਨੂੰ, ਉਹ ਕਮਰਾ, ਆਪਣੀ ਬਿਮਾਰੀ ਸਭ ਭੁੱਲ ਮੇਰਾ ਮਨ ਵੀਹ ਸਾਲ ਪਿੱਛੇ ਚਲਾ ਗਿਆ। ਮੈਂ ਆਪਣੇ ਅਤੀਤ ਵਿੱਚ ਚਲਾ ਗਿਆ। ਉਸ ਦਿਨ ਮੈਂ ਜਦੋਂ ਮੇਰੀ ਪਤਨੀ ਦੀ ਮੌਤ ਹੋਈ ਸੀ, ਵੀਹ ਸਾਲ ਪਹਿਲਾਂ। ਮੈਂ ਉਸ ਬਾਂਹ ਨੂੰ ਦੇਖ ਰਿਹਾ ਸੀ। ਮੈਨੂੰ ਚੱਕਰ ਆਉਣ ਲੱਗੇ। ਮੈਂ ਆਪਣੀ ਹਵੇਲੀ ਦੇ ਉਸ ਸਜਾਵਟੀ ਕਮਰੇ 'ਚ ਨਹੀਂ ਸੀ, ਨਾ ਹੀ ਉਸ ਅਠਾਰਾਂ ਸਾਲ ਦੀ ਕੁੜੀ ਦੇ ਸਾਹਮਣੇ ਖੜ੍ਹਾ ਸੀ, ਬਲਕਿ ਵੀਹ ਸਾਲ ਪਿੱਛੇ ਪਹੁੰਚ ਗਿਆ ਸੀ। ਮੇਰੀਆਂ ਯਾਦਾਂ ਦਾ ਉਹ ਜ਼ਖ਼ਮ, ਜਿਸ ਨੂੰ ਮੈਂ ਆਪਣੀ ਦੌਲਤ ਤੇ ਬਿਮਾਰੀ ਦੇ ਹੇਠਾਂ ਦਬਾ ਦਿੱਤਾ, ਅਚਾਨਕ ਫਿਰ ਖੁੱਲ੍ਹ ਗਿਆ। ਮੈਂ ਸਰਦਾਰ ਬਿਕਰਮ ਸਿੰਘ, ਉਹ ਪਰ ਉਹ ਬਿਮਾਰ ਤੇ ਬਦਸੂਰਤ ਬਿਕਰਮ ਸਿੰਘ ਨਹੀਂ, ਬਲਕਿ ਤੀਹ ਸਾਲ ਦਾ ਖੂਬਸੂਰਤ, ਤਾਕਤਵਰ ਤੇ ਘਮੰਡੀ ਬਿਕਰਮ ਸਿੰਘ ਸੀ। ਮੇਰੀ ਜ਼ਿੰਦਗੀ ਬਿਲਕੁਲ ਠੀਕ ਸੀ। ਮੇਰੇ ਕੋਲ ਬਹੁਤ ਦੌਲਤ ਸੀ। ਮੇਰੀ ਪਤਨੀ ਕਲਪਨਾ ਸੀ, ਜੋ ਮੇਰੀ ਸ਼ਾਨ ਸੀ। ਉਸ ਦੀ ਖੂਬਸੂਰਤੀ ਬੇਮਿਸਾਲ ਸੀ। ਉਸ ਦਾ ਪਿਆਰ ਮੇਰਾ ਸਭ ਤੋਂ ਵੱਡਾ ਸਹਾਰਾ ਸੀ। ਅਸੀਂ ਦੋਨੋਂ ਖੁਸ਼ ਸੀ। ਸਾਡੇ ਵਿਆਹ ਨੂੰ ਪੰਜ ਸਾਲ ਹੋ ਚੁੱਕੇ ਸੀ। ਮੈਂ ਆਪਣੀ ਉਸ ਖੁਸ਼ਹਾਲ ਦੁਨੀਆ ਵਿੱਚ ਗੁਆਚਿਆ ਰਹਿੰਦਾ ਸੀ। ਫਿਰ ਇੱਕ ਦਿਨ ਮੇਰੀ ਕਮਰ 'ਤੇ ਇੱਕ ਛੋਟਾ ਜਿਹਾ ਨਿਸ਼ਾਨ ਨਜ਼ਰ ਆਇਆ। ਮੈਂ ਨਜ਼ਰਅੰਦਾਜ਼ ਕਰ ਦਿੱਤਾ, ਪਰ ਹੌਲੀ-ਹੌਲੀ ਉਹ ਨਿਸ਼ਾਨ ਮੇਰੀਆਂ ਬਾਹਾਂ 'ਤੇ ਆਉਣ ਲੱਗੇ। ਮੈਂ ਵੱਡੇ-ਵੱਡੇ ਡਾਕਟਰਾਂ ਨੂੰ ਦਿਖਾਇਆ, ਪਰ ਕੁਝ ਸਮਝ ਨਹੀਂ ਸਕਿਆ। ਹਕੀਮਾਂ ਨੇ ਉਸ ਨੂੰ ਖੂਨ ਦੀ ਖਰਾਬੀ ਕਿਹਾ, ਡਾਕਟਰਾਂ ਨੇ ਉਸ ਨੂੰ ਇੱਕ ਤਰ੍ਹਾਂ ਦਾ ਰੋਗ ਦੱਸਿਆ। ਵੀਹ ਸਾਲ ਤੱਕ ਘਰ ਵਿੱਚ ਬੰਦ ਰਹਿੰਦੇ-ਰਹਿੰਦੇ ਬਿਮਾਰੀ ਮੇਰੇ ਚਿਹਰੇ 'ਤੇ ਪਹੁੰਚ ਗਈ। ਮੇਰੀ ਚਮੜੀ ਲਾਲ ਪੈਣ ਲੱਗੀ। ਮੈਂ ਸ਼ੀਸ਼ੇ 'ਚ ਖੁਦ ਨੂੰ ਦੇਖ ਕੇ ਡਰ ਜਾਂਦਾ, ਪਰ ਸਭ ਤੋਂ ਜ਼ਿਆਦਾ ਡਰ ਮੈਨੂੰ ਕਲਪਨਾ ਦੀਆਂ ਅੱਖਾਂ 'ਚ ਦਿਸਣ ਲੱਗਿਆ। ਉਹੀ ਔਰਤ ਜੋ ਮੈਨੂੰ ਬਹੁਤ ਪਿਆਰ ਕਰਦੀ ਸੀ, ਹੁਣ ਮੇਰੇ ਤੋਂ ਨਜ਼ਰਾਂ ਫੇਰਨ ਲੱਗੀ। ਉਸ ਨੇ ਮੇਰੇ ਕਮਰੇ ਵਿੱਚ ਆਉਣਾ ਘੱਟ ਕਰ ਦਿੱਤਾ। ਉਹ ਮੇਰੇ ਕੋਲ ਬੈਠਣ ਤੋਂ ਬਚਦੀ। ਪਹਿਲਾਂ ਉਹ ਕਹਿੰਦੀ ਸੀ ਕਿ ਸ਼ਾਇਦ ਇਹ ਬਿਮਾਰੀ ਛੂਤ ਦੀ ਆ, ਪਰ ਜਦੋਂ ਡਾਕਟਰਾਂ ਨੇ ਕਿਹਾ ਕਿ ਅਜਿਹਾ ਨਹੀਂ, ਉਦੋਂ ਵੀ ਡਰ ਤੇ ਦੂਰੀ ਘੱਟ ਨਹੀਂ ਹੋਈ। ਉਸ ਦਾ ਬਹਾਨਾ ਬਦਲ ਗਿਆ, ਉਸ ਦਾ ਮਨ ਹੀ ਬਦਲ ਗਿਆ। ਇੱਕ ਰਾਤ ਮੈਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਉਸ ਦੇ ਨਜ਼ਦੀਕ ਗਿਆ ਤਾਂ ਅਚਾਨਕ ਪਿੱਛੇ ਹਟ ਗਈ। ਉਸ ਦੇ ਚਿਹਰੇ 'ਤੇ ਨਫ਼ਰਤ ਸਾਫ਼ ਦਿਸ ਰਹੀ ਸੀ। ਉਹ ਚੀਖ ਕੇ ਬੋਲੀ, "ਮੇਰੇ ਤੋਂ ਦੂਰ ਰਹੋ, ਬਿਕਰਮ ਸਿੰਘ। ਮੈਨੂੰ ਤੁਹਾਡੇ ਤੋਂ ਘਿਣ ਆਉਂਦੀ ਆ। ਮੈਂ ਤੁਹਾਡੀ ਇਹ ਬਦਸੂਰਤ ਚਮੜੀ ਹੋਰ ਨਹੀਂ ਦੇਖ ਸਕਦੀ। ਮੈਂ ਅਜਿਹੇ ਆਦਮੀ ਦੇ ਨਾਲ ਨਹੀਂ ਰਹਿ ਸਕਦੀ, ਜਿਸ ਦਾ ਸਰੀਰ ਹੌਲੀ-ਹੌਲੀ ਸੜ ਰਿਹਾ ਹੋਵੇ।" ਉਸ ਦੇ ਸ਼ਬਦ ਮੇਰੀ ਬਿਮਾਰੀ ਬਿਮਾਰ ਚਮੜੀ ਦੀ ਜਲਨ ਤੋਂ ਕਿਤੇ ਜ਼ਿਆਦਾ ਦਰਦ ਦੇਣ ਵਾਲੇ ਸੀ। ਉਸ ਰਾਤ ਮੈਂ ਅੰਦਰੋਂ ਟੁੱਟ ਗਿਆ। ਉਨ੍ਹੀਂ ਦਿਨੀਂ ਮੇਰਾ ਬਿਜ਼ਨਸ ਪਾਰਟਨਰ ਤੇ ਬਚਪਨ ਦਾ ਦੋਸਤ ਕਬੀਰ ਸਾਡੇ ਘਰ ਬਾਅਦ ਬਹੁਤ ਆਉਣ-ਜਾਣ ਲੱਗਿਆ। ਉਹ ਮੇਰੇ ਭਰਾ ਵਰਗਾ ਸੀ। ਉਹ ਮੇਰੀ ਪਤਨੀ ਕਲਪਨਾ ਨੂੰ ਦਿਲਾਸਾ ਦਿੰਦਾ, ਉਸ ਨੂੰ ਸਮਝਾਉਂਦਾ, ਮੈਨੂੰ ਸਹਾਰਾ ਦਿੰਦਾ। ਮੈਂ ਆਪਣੀ ਬਿਮਾਰੀ ਤੇ ਦਰਦ ਵਿੱਚ ਇੰਨਾ ਡੁੱਬਿਆ ਸੀ ਕਿ ਮੈਂ ਸਮਝ ਨਹੀਂ ਸਕਿਆ ਕਿ ਮੇਰਾ ਸਾਥ ਨਹੀਂ ਦੇ ਰਿਹਾ, ਬਲਕਿ ਮੇਰੇ ਜ਼ਖ਼ਮ ਹੋਰ ਗਹਿਰੇ ਕਰ ਰਿਹਾ।
ਹੌਲੀ-ਹੌਲੀ ਕਲਪਨਾ ਮੇਰੇ ਤੋਂ ਬਿਲਕੁਲ ਅਲੱਗ ਹੋ ਗਈ। ਉਸ ਨੇ ਆਪਣਾ ਅਲੱਗ ਕਮਰਾ ਲੈ ਲਿਆ। ਇੱਕ ਦਿਨ ਉਸ ਨੇ ਮੇਰੇ ਤੋਂ ਡਿਵੋਰਸ ਮੰਗ ਲਿਆ। ਉਸ ਨੇ ਕਿਹਾ ਕਿ ਉਹ ਹੁਣ ਇਹ ਪਰੇਸ਼ਾਨੀਆਂ ਨਹੀਂ ਸਹਿ ਸਕਦੀ। ਮੈਂ ਉਸ ਨੂੰ ਬਹੁਤ ਰੋਕਿਆ, ਉਸ ਦੇ ਪੈਰਾਂ 'ਚ ਡਿੱਗ ਗਿਆ, ਇੱਥੋਂ ਤੱਕ ਕਿ ਆਪਣੀ ਅੱਧੀ ਦੌਲਤ ਦੇਣ ਨੂੰ ਵੀ ਕਿਹਾ, ਪਰ ਉਸ ਦੀਆਂ ਅੱਖਾਂ 'ਚ ਸਿਰਫ਼ ਤੇ ਸਿਰਫ਼ ਨਫ਼ਰਤ ਸੀ। ਮੈਂ ਹਾਰ ਗਿਆ, ਉਸ ਨੂੰ ਡਿਵੋਰਸ ਦੇ ਦਿੱਤਾ। ਉਹ ਉਸ ਦਿਨ ਤੋਂ ਹਵੇਲੀ ਤੋਂ ਚਲੀ ਗਈ। ਮੈਨੂੰ ਲੱਗਿਆ ਕਿ ਉਹ ਆਪਣੇ ਮਾਂ-ਬਾਪ ਦੇ ਘਰ ਗਈ ਹੋਵੇਗੀ। ਮੈਂ ਇਸੇ ਦਰਦ ਵਿੱਚ ਜਿਉਂਦਾ ਰਿਹਾ। ਫਿਰ ਮੈਨੂੰ ਪਤਾ ਲੱਗਿਆ ਕਿ ਕਲਪਨਾ ਉਸੇ ਹਫ਼ਤੇ ਕਬੀਰ ਨਾਲ ਵਿਆਹ ਕਰ ਚੁੱਕੀ ਸੀ। ਤੇ ਉਹ ਦੋਨੋਂ ਦੇਸ਼ ਛੱਡ ਕੇ ਚਲੇ ਗਏ। ਉਹ ਧੋਖਾ ਮੇਰੇ ਤਲਾਕ ਤੋਂ ਵੱਡਾ ਸੀ। ਮੇਰੇ ਦੋਸਤ ਨੇ ਮੇਰੀ ਪਤਨੀ ਨੂੰ ਖੋਹ ਲਿਆ। ਉਸ ਦਿਨ ਤੋਂ ਬਾਅਦ ਮੈਂ ਕਦੇ ਕਲਪਨਾ ਤੇ ਕਬੀਰ ਦਾ ਨਾਮ ਨਹੀਂ ਲਿਆ। ਮੈਂ ਬੱਸ ਦੌਲਤ ਕਮਾਉਣ 'ਚ ਡੁੱਬਦਾ ਗਿਆ। ਮੈਂ ਬਦਸੂਰਤ, ਅਮੀਰ ਤੇ ਜ਼ਿਆਦਾ ਇਕੱਲਾ ਹੁੰਦਾ ਗਿਆ। ਅੱਜ ਵੀਹ ਸਾਲ ਬਾਅਦ ਜਦੋਂ ਮੈਂ ਉਸ ਕੁੜੀ ਦੇ ਬਾਂਹ 'ਤੇ ਨਿਸ਼ਾਨ ਦੇਖਿਆ ਤਾਂ ਮੈਂ ਆਪਣੇ ਅਤੀਤ ਤੋਂ ਬਾਹਰ ਨਹੀਂ ਆ ਰਿਹਾ ਸੀ। ਮੇਰੀ ਨਜ਼ਰ ਉਸ ਖਾਸ ਡਿਜ਼ਾਈਨ ਵਾਲੇ ਨਿਸ਼ਾਨ 'ਤੇ ਅਟਕ ਗਈ। ਮੈਨੂੰ ਯਾਦ ਆਇਆ ਕਿ ਬਹੁਤ ਸਾਲ ਪਹਿਲਾਂ ਕਾਲਜ 'ਚ ਜਦੋਂ ਮੈਂ ਤੇ ਕਬੀਰ ਸਵਿਮਿੰਗ ਦੇ ਲਈ ਗਏ ਸੀ ਤਾਂ ਉਸ ਦੀ ਉਲਟੀ ਬਾਂਹ 'ਤੇ ਇਹੀ ਨਿਸ਼ਾਨ ਸੀ। ਮੈਂ ਉਦੋਂ ਉਸ ਨੂੰ ਪੁੱਛਿਆ ਸੀ ਤਾਂ ਉਸ ਨੇ ਹੱਸ ਕੇ ਕਿਹਾ ਕਿ ਖਾਨਦਾਨੀ ਨਿਸ਼ਾਨ ਆ। ਇਹ ਉਹੀ ਨਿਸ਼ਾਨ ਸੀ, ਕਬੀਰ ਦਾ ਨਿਸ਼ਾਨ। ਮੇਰਾ ਸਾਹ ਰੁਕ ਗਿਆ। ਉਸ ਕਬੀਰ ਤੇ ਕੁੜੀ 'ਤੇ ਕਬੀਰ ਦਾ ਨਿਸ਼ਾਨ, ਇਹ ਕਿਵੇਂ ਹੋ ਸਕਦਾ? ਇਹ ਉਹ ਕੁੜੀ ਹੁਣ ਵੀ ਡਰ ਨਾਲ ਕੰਬ ਰਹੀ ਸੀ। ਮੇਰਾ ਦਿਮਾਗ ਸਵਾਲਾਂ ਨਾਲ ਭਰ ਗਿਆ। ਮੈਂ ਪੁੱਛਿਆ, ਤੂੰ ਕੌਣ ਆਂ? ਕੁੜੀ ਨੇ ਮੇਰੀ ਆਵਾਜ਼ ਸੁਣ ਕੇ ਆਪਣੀ ਬਾਂਹ ਛੁਪਾ ਲਈ ਤੇ ਬੋਲੀ, ਮੈਂ ਉਹੀ ਆਂ ਜਿਸ ਨਾਲ ਤੁਸੀਂ ਵਿਆਹ ਕਰਵਾਇਆ। ਉਸ ਦੀ ਇਹ ਗੱਲ ਇੰਨੀ ਅਜੀਬ ਸੀ ਕਿ ਮੈਨੂੰ ਗੁੱਸਾ ਨਹੀਂ ਆਇਆ। ਮੈਂ ਇੱਕ ਕਦਮ ਅੱਗੇ ਵਧਿਆ, ਉਸ ਦੀ ਬਾਂਹ ਵੱਲ ਇਸ਼ਾਰਾ ਕਰਕੇ ਪੁੱਛਿਆ, ਇਹ ਨਿਸ਼ਾਨ ਕਿਵੇਂ ਆਇਆ, ਸੱਚ ਦੱਸ? ਉਹ ਉੱਚੀ-ਉੱਚੀ ਰੋਣ ਲੱਗ ਗਈ, ਮੈਨੂੰ ਨਹੀਂ ਪਤਾ, ਰੱਬ ਦੀ ਸਹੁੰ। ਮੈਂ ਉਸ ਨੂੰ ਸਖ਼ਤੀ ਨਾਲ ਕਿਹਾ, ਝੂਠ ਨਾ ਬੋਲ, ਤੂੰ ਕਬੀਰ ਨੂੰ ਜਾਣਦੀ ਆਂ? ਕਬੀਰ ਦਾ ਨਾਮ ਸੁਣਦੇ ਹੀ ਉਸ ਦੇ ਚਿਹਰੇ 'ਤੇ ਇੱਕ ਪਲ ਦੇ ਲਈ ਹੈਰਾਨੀ ਆ ਗਈ। ਉਸ ਨੇ ਜਲਦੀ ਨਾਲ ਕਿਹਾ, ਨਹੀਂ, ਮੈਂ ਕਿਸੇ ਕਬੀਰ ਨੂੰ ਨਹੀਂ ਜਾਣਦੀ। ਮੈਂ ਫਿਰ ਗੁੱਸੇ 'ਚ ਬੋਲਿਆ, ਤਾਂ ਫਿਰ ਇਹ ਨਿਸ਼ਾਨ ਕਿਵੇਂ ਆਇਆ? ਇਹ ਕੋਈ ਇਤਫ਼ਾਕ ਨਹੀਂ ਹੋ ਸਕਦਾ। ਇਹ ਤਾਂ ਸਿਰਫ਼ ਇੱਕ ਹੀ ਆਦਮੀ ਦਾ ਨਿਸ਼ਾਨ ਆ, ਇਹ ਤੇਰੇ ਤੱਕ ਕਿਵੇਂ ਪਹੁੰਚਿਆ? ਉਸ ਨੇ ਹੰਝੂ ਭਰੀਆਂ ਅੱਖਾਂ ਨਾਲ ਮੇਰੇ ਵੱਲ ਦੇਖਿਆ ਤੇ ਕੰਬਦੀ ਆਵਾਜ਼ 'ਚ ਕਿਹਾ ਕਿ ਮੈਂ ਕਿਹਾ ਸੀ ਨਾ ਤੁਹਾਨੂੰ ਕੁਝ ਦਿਖਾਉਣਾ ਤੇ ਬੱਸ ਤੁਸੀਂ ਮੈਨੂੰ ਤਲਾਕ ਨਾ ਦਿਓ, ਮੈਂ ਸਭ ਦੱਸਾਂਗੀ। ਉਸ ਦੀ ਤਲਾਕ ਵਾਲੀ ਗੱਲ ਸੁਣ ਕੇ ਮੈਂ ਪਰੇਸ਼ਾਨ ਹੋ ਗਿਆ। ਮੈਂ ਇੱਥੋਂ ਆਪਣੇ ਅਤੀਤ ਦੇ ਸਭ ਤੋਂ ਵੱਡੇ ਧੋਖੇ ਦਾ ਸੱਚ ਲੱਭ ਰਿਹਾ ਸੀ। ਉਸ ਨੂੰ ਆਪਣਾ ਵਿਆਹ ਟੁੱਟਣ ਦੀ ਚਿੰਤਾ ਸੀ। ਮੈਂ ਸਖ਼ਤੀ ਨਾਲ ਕਿਹਾ, ਤਲਾਕ ਦਾ ਫ਼ੈਸਲਾ ਬਾਅਦ 'ਚ ਹੋਵੇਗਾ, ਪਹਿਲਾਂ ਇਹ ਦੱਸ ਇਹ ਨਿਸ਼ਾਨ ਨਾਲ ਤੇਰਾ ਕੀ ਸਬੰਧ ਆ? ਤੇਰੀ ਮਾਂ ਕੌਣ ਆ? ਮਾਂ ਦਾ ਨਾਮ ਸੁਣਦੇ ਹੀ ਉਹ ਇੱਕਦਮ ਚੁੱਪ ਹੋ ਗਈ। ਉਸ ਦਾ ਚਿਹਰਾ ਪੀਲਾ ਪੈ ਗਿਆ। ਉਸ ਕੁੜੀ ਦੀਆਂ ਅਗਲੀਆਂ ਗੱਲਾਂ ਨੇ ਮੇਰੇ ਅੰਦਰ ਇੱਕ ਤੂਫ਼ਾਨ ਖੜ੍ਹਾ ਕਰ ਦਿੱਤਾ। ਉਹ ਮੇਰੇ ਕਦਮਾਂ 'ਚ ਬੈਠ ਕੇ ਮੇਰੇ ਦਸਤਾਨੇ ਵਾਲੇ ਹੱਥ ਫੜਨ ਲੱਗੀ। ਮੈਂ ਝਟਕੇ ਨਾਲ ਹੱਥ ਛੁਡਾ ਲਏ। ਉਹ ਜ਼ਮੀਨ 'ਤੇ ਬੈਠ ਕੇ ਰੋ ਰਹੀ ਸੀ, ਰੱਬ ਦਾ ਵਾਸਤਾ, ਮੈਨੂੰ ਤਲਾਕ ਨਾ ਦਿਓ। ਤੁਹਾਨੂੰ ਵਾਰਸ ਚਾਹੀਦਾ ਨਾ, ਮੈਂ ਤੁਹਾਨੂੰ ਬੇਟਾ ਦੇਵਾਂਗੀ। ਤੁਹਾਡੀ ਸੇਵਾ ਕਰਾਂਗੀ, ਇਸ ਹਵੇਲੀ ਦੀ ਬੰਦੀ ਬਣ ਕੇ ਰਹਾਂਗੀ। ਮੈਂ ਕੁਝ ਸਮਝ ਨਾ ਸਕਿਆ ਕਿ ਮੇਰੇ ਵੀਹ ਸਾਲ ਪੁਰਾਣੇ ਦੁਸ਼ਮਣ ਦਾ ਨਿਸ਼ਾਨ ਉਸ ਦੀ ਬਾਂਹ 'ਤੇ ਕਿਵੇਂ ਆਇਆ। ਉਹ ਮੈਨੂੰ ਵਾਰਸ ਦੇਣ ਦਾ ਵਾਅਦਾ ਕਰ ਰਹੀ ਆ। ਫਿਰ ਉਸ ਨੇ ਕਿਹਾ ਕਿ ਮੈਂ ਆਪਣੀ ਮਾਂ ਦੀ ਤਰ੍ਹਾਂ ਨਹੀਂ ਆਂ। ਮੈਨੂੰ ਪਤਾ ਉਸ ਨੇ ਤੁਹਾਨੂੰ ਧੋਖਾ ਦਿੱਤਾ ਤੇ ਛੱਡ ਦਿੱਤਾ, ਪਰ ਮੈਂ ਤੁਹਾਨੂੰ ਕਦੇ ਧੋਖਾ ਨਹੀਂ ਦੇਵਾਂਗੀ, ਕਦੇ ਨਹੀਂ ਛੱਡਾਂਗੀ। ਉਸ ਦਾ ਹਰ ਸ਼ਬਦ ਮੇਰੇ ਦਿਮਾਗ 'ਤੇ ਹਥੌੜੇ ਦੀ ਤਰ੍ਹਾਂ ਲੱਗ ਰਿਹਾ ਸੀ। ਮੇਰੀ ਪਤਨੀ ਕਲਪਨਾ ਨੂੰ ਉਹ ਜਾਣਦੀ ਸੀ, ਉਸ ਦੇ ਧੋਖੇ ਨੂੰ ਜਾਣਦੀ ਸੀ। ਉਹ ਸਿਰ ਘੁੰਮਣ ਲੱਗਿਆ।
ਉਸ ਨੇ ਕਿਹਾ ਕਿ ਤੁਸੀਂ ਮੈਨੂੰ ਉਸ ਨਰਕ 'ਚੋਂ ਕੱਢਿਆ, ਮੈਨੂੰ ਖਰੀਦਿਆ ਸਹੀ, ਪਰ ਨਾਲ ਹੀ ਮੈਨੂੰ ਇੱਜ਼ਤ ਵੀ ਦਿੱਤੀ। ਤੁਸੀਂ ਮੇਰੇ ਨਾਲ ਵਿਆਹ ਕਰਵਾਇਆ। ਮੇਰੀ ਮਾਂ ਦੇ ਗੁਨਾਹ ਦੀ ਸਜ਼ਾ ਮੈਨੂੰ ਨਾ ਦਿਓ। ਜੇ ਮੈਂ ਆਪਣੀ ਮਾਂ ਦੀ ਗਲਤੀ ਦੁਹਰਾਈ ਤਾਂ ਇਹ ਸਭ ਸੱਚ ਹੋਵੇਗਾ। ਇਹ ਕੁੜੀ ਕਬੀਰ ਤੇ ਕਲਪਨਾ ਸਭ ਜੁੜੀ ਹੋਈ ਸੀ। ਗੁੱਸੇ ਨੇ ਮੇਰੀ ਹੈਰਾਨੀ ਨੂੰ ਢੱਕ ਲਿਆ। ਮੈਂ ਉਸ ਦੀ ਬਾਂਹ ਨੂੰ ਕੱਸ ਕੇ ਫੜਿਆ। ਉਹ ਕੰਬ ਰਹੀ ਸੀ। ਮੈਂ ਕਿਹਾ, ਤੇਰੀ ਮਾਂ ਕਿੱਥੇ ਆ? ਉਹ ਕਲਪਨਾ? ਮੈਨੂੰ ਹੁਣੇ ਇਸੇ ਵਕਤ ਉਸ ਨਾਲ ਮਿਲਾ। ਇਹ ਸੁਣ ਕੇ ਉਹ ਕੁੜੀ ਡਰ ਗਈ। ਉਸ ਨੇ ਕਿਹਾ, ਹੁਣ ਰਾਤ ਆ ਸਰਦਾਰ ਸਾਹਿਬ, ਮੈਂ ਤੁਹਾਨੂੰ ਕੱਲ੍ਹ ਉਸ ਦੇ ਕੋਲ ਲੈ ਕੇ ਜਾਵਾਂਗੀ। ਜਦੋਂ ਮੈਂ ਜ਼ੋਰ ਦਿੱਤਾ, ਉਸ ਨੇ ਘਬਰਾ ਕੇ ਕਿਹਾ ਕਿ ਹੁਣ ਉਹ ਤੁਹਾਨੂੰ ਨਹੀਂ ਮਿਲ ਸਕਦੀ, ਪਰ ਉਹ ਵਾਅਦਾ ਕਰਦੀ ਆ ਕਿ ਸਵੇਰੇ ਮੈਂ ਤੁਹਾਨੂੰ ਜ਼ਰੂਰ ਲੈ ਕੇ ਜਾਵਾਂਗੀ। ਮੈਂ ਉਸ ਨੂੰ ਝਟਕੇ ਨਾਲ ਛੱਡਿਆ ਤਾਂ ਉਹ ਦੂਰ ਜਾ ਕੇ ਡਿੱਗ ਗਈ। ਮੈਂ ਕਿਹਾ, ਠੀਕ ਆ, ਸਵੇਰੇ ਚੱਲਾਂਗੇ। ਮੈਂ ਵੀਹ ਸਾਲ ਉਡੀਕ ਕਰ ਚੁੱਕਿਆਂ, ਇੱਕ ਰਾਤ ਹੋਰ ਕਰ ਸਕਦਾਂ। ਮੈਂ ਉਸ ਔਰਤ ਦਾ ਚਿਹਰਾ ਦੇਖਣਾ ਚਾਹੁੰਦਾ ਜਿਸ ਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਆ, ਜਿਸ ਨੇ ਕਬੀਰ ਦੇ ਨਾਲ ਭੱਜ ਕੇ ਸਭ ਕੁਝ ਤੋੜ ਦਿੱਤਾ। ਮੈਂ ਜਾਣਨਾ ਚਾਹੁੰਦਾ ਕਿ ਉਸ ਦੇ ਨਾਲ ਕੀ ਹੋਇਆ, ਕੀ ਉਹ ਖੁਸ਼ ਆ ਜਾਂ ਮੇਰੇ ਤਰ੍ਹਾਂ ਬਰਬਾਦ। ਉਹ ਰਾਤ ਬਹੁਤ ਲੰਬੀ ਸੀ। ਮੇਰੇ ਸਰੀਰ ਦੀ ਜਲਨ ਤੇ ਦਿਮਾਗ ਦਾ ਗੁੱਸਾ ਮੈਨੂੰ ਅੰਦਰੋਂ ਸਾੜ ਰਿਹਾ ਸੀ। ਮੈਂ ਕਮਰੇ ਦੇ ਚੱਕਰ ਲਗਾਉਂਦਾ ਰਿਹਾ। ਮੈਂ ਸੋਚਦਾ ਰਿਹਾ ਕਿ ਕਲਪਨਾ ਨੂੰ ਮਿਲ ਕੇ ਕੀ ਕਹਾਂਗਾ, ਕੀ ਮੈਂ ਉਸ 'ਤੇ ਗੁੱਸਾ ਕਰਾਂਗਾ ਜਾਂ ਆਪਣੀ ਦੌਲਤ ਦਿਖਾ ਕੇ ਉਸ ਦੀ ਗਰੀਬੀ ਦਾ ਮਜ਼ਾਕ ਉਡਾਵਾਂਗਾ। ਸਵੇਰ ਹੋਈ ਤਾਂ ਮੈਂ ਰਾਤ ਭਰ ਦੇ ਕੱਪੜੇ ਨਹੀਂ ਬਦਲੇ। ਉਹ ਕੁੜੀ ਲਾਲ ਕੱਪੜਿਆਂ 'ਚ ਸੀ। ਮੈਂ ਉਸ ਨੂੰ ਕਿਹਾ, ਚੱਲ। ਉਹ ਚੁੱਪਚਾਪ ਉੱਠ ਗਈ। ਹਵੇਲੀ ਤੋਂ ਨਿਕਲਦੇ ਸਮੇਂ ਨੌਕਰਾਣੀਆਂ ਸਾਨੂੰ ਹੈਰਾਨੀ ਨਾਲ ਦੇਖ ਰਹੀਆਂ ਸੀ, ਜਿਵੇਂ ਸੋਚ ਰਹੀਆਂ ਹੋਣ ਕਿ ਸੱਠ ਸਾਲ ਦਾ ਬਿਮਾਰ ਲਾੜਾ ਤੇ ਅਠਾਰਾਂ ਸਾਲ ਦੀ ਦੁਲਹਨ ਸੁਹਾਗਰਾਤ ਦੀ ਅਗਲੀ ਸਵੇਰ ਕਿੱਥੇ ਜਾ ਰਹੇ ਆ। ਮੈਂ ਖੁਦ ਗੱਡੀ ਡਰਾਈਵ ਕਰ ਰਿਹਾ ਸੀ। ਰਣਵੀਰ ਨੂੰ ਮੈਂ ਨਾਲ ਨਹੀਂ ਲਿਆ। ਉਹ ਕੁੜੀ ਮੇਰੇ ਨਾਲ ਅਗਲੀ ਸੀਟ 'ਤੇ ਬੈਠੀ ਸੀ। ਮੈਨੂੰ ਸ਼ਹਿਰ ਦੇ ਬਹੁਤ ਪੁਰਾਣੇ ਇਲਾਕੇ ਦਾ ਰਸਤਾ ਦਿਖਾਉਂਦੀ ਜਾ ਰਹੀ ਸੀ। ਮੇਰਾ ਦਿਲ ਤੇਜ਼ ਧੜਕ ਰਿਹਾ ਸੀ, ਕਿਉਂਕਿ ਅੱਜ ਵੀਹ ਸਾਲ ਬਾਅਦ ਮੈਂ ਆਪਣੇ ਸਭ ਤੋਂ ਵੱਡੇ ਧੋਖੇ ਦਾ ਸਾਹਮਣਾ ਕਰਨ ਜਾ ਰਿਹਾ ਸੀ। ਇੱਕ ਜਗ੍ਹਾ ਜਾ ਕੇ ਉਸ ਨੇ ਮੈਨੂੰ ਗੱਡੀ ਰੋਕਣ ਨੂੰ ਕਿਹਾ। ਮੈਂ ਦੇਖਿਆ ਕਿ ਅਸੀਂ ਸ਼ਹਿਰ ਦੇ ਵੱਡੇ ਸ਼ਮਸ਼ਾਨ ਘਾਟ ਦੇ ਬਾਹਰ ਖੜ੍ਹੇ ਸੀ। ਮੇਰਾ ਦਿਲ ਬੈਠ ਗਿਆ। ਉਹ ਗੱਡੀ ਤੋਂ ਉਤਰ ਗਈ ਤੇ ਬੋਲੀ, ਉਹ ਇੱਥੇ ਆ। ਮੈਂ ਗੁੱਸੇ ਅਤੇ ਉਲਝਣ ਨਾਲ ਭਰਿਆ ਉਸ ਦੇ ਪਿੱਛੇ ਤੁਰ ਪਿਆ। ਉਹ ਮਿੱਟੀ ਦੇ ਵਿੱਚੋਂ ਹੁੰਦੀ ਹੋਈ ਇੱਕ ਪੁਰਾਣੀ ਮਿੱਟੀ ਦੇ ਢੇਰ ਦੇ ਸਾਹਮਣੇ ਜਾ ਰੁਕੀ। ਉਸ ਨੇ ਮਿੱਟੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਤੁਸੀਂ ਉਸ ਨੂੰ ਮਿਲਣਾ ਚਾਹੁੰਦੇ ਸੀ ਨਾ? ਇਹ ਆ ਮੇਰੀ ਮਾਂ। ਮੈਂ ਉਸ ਸਮਾਧ ਨੂੰ ਦੇਖਿਆ ਤਾਂ ਆਪਣੇ ਦਸਤਾਨੇ ਵਾਲੇ ਹੱਥ ਨਾਲ ਉਸ 'ਤੇ ਜੰਮੀ ਮਿੱਟੀ ਹਟਾਈ। ਉਸ ਦੇ ਨਾਮ ਲਿਖਿਆ ਸੀ ਕਲਪਨਾ ਤੇ ਹੇਠਾਂ ਉਸ ਦੀ ਮੌਤ ਦੀ ਤਰੀਕ। ਉਸ ਨੂੰ ਮਰੇ ਹੋਏ ਦਸ ਸਾਲ ਹੋ ਚੁੱਕੇ ਸੀ। ਮੈਂ ਉੱਥੇ ਗੋਡਿਆਂ ਦੇ ਬਲ ਡਿੱਗ ਪਿਆ। ਮੇਰਾ ਗੁੱਸਾ, ਬਦਲਾ ਸਭ ਖ਼ਤਮ ਹੋ ਗਿਆ। ਜਿਸ ਔਰਤ ਨੂੰ ਮੈਂ ਬੇਇੱਜ਼ਤ ਕਰਨ ਆਇਆ ਸੀ, ਉਹ ਤਾਂ ਦਸ ਸਾਲ ਤੋਂ ਮਿੱਟੀ ਦੇ ਥੱਲੇ ਸੀ। ਮੇਰੇ ਅੰਦਰ ਜਿਵੇਂ ਕੋਈ ਉੱਚੀ-ਉੱਚੀ ਰੋ ਰਿਹਾ ਸੀ। ਵੀਹ ਸਾਲ ਦਾ ਪੁਰਾਣਾ ਦਰਦ ਜਾਗ ਉੱਠਿਆ। ਵੀਹ ਸਾਲ ਦੀ ਨਫ਼ਰਤ, ਤੜਫ਼ ਉਸ ਮਿੱਟੀ ਦੇ ਢੇਰ ਦੇ ਸਾਹਮਣੇ ਬੇਕਾਰ ਹੋ ਗਈ। ਮੇਰੇ ਅੰਦਰ ਦਾ ਜਵਾਲਾਮੁਖੀ ਠੰਡਾ ਹੋ ਗਿਆ। ਫਿਰ ਉਹ ਕੁੜੀ ਗੀਤਾ ਮੇਰੇ ਕੋਲ ਆਈ। ਉਸ ਦੀ ਆਵਾਜ਼ ਹੰਝੂਆਂ 'ਚ ਡੁੱਬੀ ਹੋਈ ਸੀ, ਸਰਦਾਰ ਸਾਹਿਬ, ਇਹ ਮੇਰੀ ਮਾਂ ਕਲਪਨਾ ਤੇ ਮੇਰਾ ਪਿਓ ਕਬੀਰ ਸੀ। ਕਬੀਰ ਦਾ ਨਾਮ ਸੁਣ ਕੇ ਮੇਰੇ ਸਰੀਰ 'ਚ ਝਟਕਾ ਲੱਗਿਆ। ਮੈਂ ਮੁੜਿਆ, ਉਸ ਵੱਲ ਦੇਖਿਆ। ਉਸ ਨੇ ਕਿਹਾ, ਸ਼ਾਇਦ ਮੈਂ ਉਹਨਾਂ ਦੋਹਾਂ ਦਾ ਗੁਨਾਹ ਆਂ। ਉਹਨਾਂ ਉਸ ਦੀਆਂ ਅੱਖਾਂ 'ਚ ਹੰਝੂ ਆ ਗਏ। ਜਦੋਂ ਤੋਂ ਮੈਂ ਹੋਸ਼ ਸੰਭਾਲਿਆ, ਮੈਂ ਆਪਣੀ ਮਾਂ ਨੂੰ ਹਰ ਰੋਜ਼ ਆਦਮੀ ਤੋਂ ਮਾਰ ਖਾਂਦੇ ਦੇਖਿਆ। ਮੇਰਾ ਬਚਪਨ ਮੇਰੀ ਮਾਂ ਦੀਆਂ ਸਿਸਕੀਆਂ ਤੇ ਕਬੀਰ ਦੀਆਂ ਗਾਲ੍ਹਾਂ 'ਚ ਬੀਤਿਆ। ਉਹ ਹਰ ਰੋਜ਼ ਉਹਨਾਂ ਨੂੰ ਮਾਰਦਾ ਸੀ, ਕਹਿੰਦਾ ਸੀ ਕਿ ਤੂੰ ਇੱਕ ਉਦਲੀ ਹੋਈ ਔਰਤ ਆਂ, ਇੱਕ ਗੰਦੀ ਔਰਤ ਆਂ, ਤੂੰ ਆਪਣੇ ਬਿਮਾਰ ਅਮੀਰ ਪਤੀ ਨੂੰ ਉਸ ਦੀ ਬਿਮਾਰੀ 'ਚ ਛੱਡ ਦਿੱਤਾ। ਉਹ ਹਮੇਸ਼ਾ ਪੁੱਛਦਾ ਸੀ, ਕਿ ਤੂੰ ਮੇਰੇ ਨਾਲ ਵਿਆਹ ਕਿਉਂ ਕਰਵਾਇਆ, ਉਹਨਾਂ ਨੂੰ ਜ਼ਲੀਲ ਕਰਦਾ ਰਹਿੰਦਾ। ਗੀਤਾ ਦੀਆਂ ਗੱਲਾਂ ਮੇਰੇ ਦਿਲ 'ਚ ਉਤਰ ਰਹੀਆਂ ਸੀ। ਕਲਪਨਾ, ਜਿਸ ਨੂੰ ਮੈਂ ਨਫ਼ਰਤ ਕਰਦਾ ਸੀ, ਉਹ ਖੁਦ ਇੰਨੀ ਬੇਇੱਜ਼ਤੀ ਸਹਿ ਰਹੀ ਸੀ। ਗੀਤਾ ਨੇ ਕਿਹਾ ਕਿ ਮੇਰੀ ਮਾਂ ਕੁਝ ਨਹੀਂ ਕਹਿੰਦੀ ਸੀ, ਬੱਸ ਰੋਂਦੀ ਰਹਿੰਦੀ ਸੀ। ਉਸ ਦੇ ਕੋਲ ਤੁਹਾਡੀ ਇੱਕ ਫੋਟੋ ਸੀ, ਤੁਹਾਡੀ ਜਵਾਨੀ ਦੀ, ਜਦੋਂ ਤੁਸੀਂ ਬਿਮਾਰ ਨਹੀਂ ਹੋਏ ਸੀ। ਉਸ ਫੋਟੋ ਨੂੰ ਸਿਰਹਾਣੇ ਦੇ ਹੇਠਾਂ ਛੁਪਾ ਕੇ ਰੱਖਦੀ। ਜਦੋਂ ਕਬੀਰ ਘਰ ਨਹੀਂ ਹੁੰਦਾ ਸੀ ਤਾਂ ਉਸ ਫੋਟੋ ਨੂੰ ਸੀਨੇ ਨਾਲ ਲਾ ਕੇ ਬਹੁਤ ਟਾਈਮ ਰੋਂਦੀ ਰਹਿੰਦੀ ਤੇ ਕਹਿੰਦੀ ਕਿ ਉਹਨਾਂ ਨੇ ਗੁਨਾਹ ਕੀਤਾ। ਉਹਨਾਂ ਨੇ ਆਪਣੇ ਬਿਕਰਮ ਸਿੰਘ ਨੂੰ ਧੋਖਾ ਦਿੱਤਾ। ਕਾਸ਼ ਉਹਨਾਂ ਨੇ ਤੁਹਾਨੂੰ ਕਦੇ ਨਾ ਛੱਡਿਆ ਹੁੰਦਾ। ਉਹ ਹਰ ਰੋਜ਼ ਤੁਹਾਡੀ ਫੋਟੋ ਤੋਂ ਮਾਫ਼ੀ ਮੰਗਦੀ। ਮੈਂ ਹੈਰਾਨ ਹੋਇਆ। ਉਹ ਔਰਤ ਮੇਰੇ ਤੋਂ ਭੱਜ ਕੇ ਵੀ ਮੇਰੇ ਦੇ ਹੀ ਸਹਾਰੇ ਜਿਉਂ ਰਹੀ ਸੀ। ਗੀਤਾ ਨੇ ਫਿਰ ਆਪਣੇ ਕਮੀਜ਼ ਦੀ ਬਾਂਹ ਉੱਪਰ ਕਰਕੇ ਕਿਹਾ ਕਿ ਇਹ ਨਿਸ਼ਾਨ, ਇਹ ਮੇਰੀ ਬਾਂਹ 'ਤੇ ਉਸ ਦਿਨ ਤੋਂ ਆ ਜਦੋਂ ਮੈਂ ਪੈਦਾ ਹੋਈ ਆਂ। ਮੇਰੀ ਮਾਂ ਕਹਿੰਦੀ ਸੀ ਕਿ ਇਹ ਨਿਸ਼ਾਨ ਬਿਲਕੁਲ ਉਵੇਂ ਹੀ ਆ ਜਿਵੇਂ ਮੇਰੇ ਪਿਓ ਕਬੀਰ ਦੀ ਬਾਂਹ 'ਤੇ ਸੀ। ਇਹ ਗੱਲ ਸੁਣ ਕੇ ਮੇਰਾ ਪੁਰਾਣਾ ਜ਼ਖ਼ਮ ਫਿਰ ਹਰਾ ਹੋ ਗਿਆ। ਮੈਨੂੰ ਸਮਝ ਆ ਗਿਆ ਕਿ ਇਹ ਕੁੜੀ ਮੇਰੇ ਦੁਸ਼ਮਣ ਦੀ ਨਿਸ਼ਾਨੀ ਆ, ਉਸ ਦਾ ਖੂਨ ਆ। ਮੇਰੀ ਮਾਂ ਇਸ ਨਿਸ਼ਾਨ ਨੂੰ ਨਫ਼ਰਤ ਕਰਦੀ ਸੀ, ਕਹਿੰਦੀ ਸੀ ਕਿ ਇਹ ਮਨਹੂਸ ਆ, ਸਾਡੇ ਪੁਰਾਣੇ ਗੁਨਾਹਾਂ ਦੀ ਯਾਦ ਆ। ਮੇਰਾ ਦਿਮਾਗ ਸੁੰਨ ਹੋ ਗਿਆ। ਗੀਤਾ ਨੇ ਆਪਣੀ ਕਹਾਣੀ ਅੱਗੇ ਦੱਸੀ। ਉਸ ਨੇ ਦੱਸਿਆ ਕਿ ਜਦੋਂ ਕਬੀਰ ਦਾ ਕਾਰੋਬਾਰ ਡੁੱਬ ਗਿਆ, ਉਹ ਜੋ ਦੌਲਤ ਤੁਹਾਡੇ ਤੋਂ ਲੈ ਕੇ ਭੱਜਿਆ ਸੀ, ਉਹ ਵੀ ਉਸ ਨੇ ਬਰਬਾਦ ਕਰ ਲਈ। ਅਸੀਂ ਸੜਕ 'ਤੇ ਆ ਗਏ। ਮੇਰੀ ਮਾਂ ਬਹੁਤ ਬਿਮਾਰ ਸੀ। ਉਸ ਦੇ ਕੋਲ ਦਵਾਈ ਦੇ ਲਈ ਪੈਸੇ ਨਹੀਂ ਸੀ। ਕਬੀਰ ਨੇ ਉਸ ਦਾ ਇਲਾਜ ਨਹੀਂ ਕਰਵਾਇਆ ਤੇ ਕਹਿੰਦਾ ਸੀ ਕਿ ਮਰ ਜਾ ਤਾਂ ਚੰਗੀ ਗੱਲ ਆ। ਆਖ਼ਰ ਉਹ ਮਰ ਗਈ। ਗੀਤਾ ਕੁਝ ਪਲ ਦੇ ਲਈ ਰੁਕੀ, ਫਿਰ ਬੋਲੀ ਕਿ ਉਸ ਦੇ ਬਾਅਦ ਉਹ ਆਦਮੀ ਪੂਰੀ ਤਰ੍ਹਾਂ ਹੈਵਾਨ ਬਣ ਗਿਆ। ਉਹ ਮੈਨੂੰ ਵੀ ਮਾਰਦਾ ਸੀ, ਕਹਿੰਦਾ ਸੀ ਕਿ ਮੈਂ ਵੀ ਆਪਣੀ ਮਾਂ ਦੀ ਤਰ੍ਹਾਂ ਮਨਹੂਸ ਆਂ, ਉਸ ਦਾ ਖੂਨ ਆ। ਮੈਂ ਉਸ ਸਮੇਂ ਸਿਰਫ਼ ਚੌਦਾਂ ਸਾਲ ਦੀ ਸੀ। ਇੱਕ ਰਾਤ ਕਬੀਰ ਮੈਨੂੰ ਇੱਕ ਘਰ ਲੈ ਗਿਆ। ਉਸ ਨੇ ਜੂਏ ਦੇ ਕਰਜ਼ੇ ਬਦਲੇ ਮੈਨੂੰ ਵੇਚ ਦਿੱਤਾ। ਇਹ ਸੁਣ ਕੇ ਮੈਂ ਅੰਦਰੋਂ ਹਿੱਲ ਗਿਆ। ਉਸ ਨੇ ਕਿਹਾ ਕਿ ਕਬੀਰ ਨੇ ਮੈਨੂੰ ਕੋਠੇ 'ਤੇ ਵੇਚ ਦਿੱਤਾ। ਉਹ ਫੁੱਟ-ਫੁੱਟ ਕੇ ਰੋਣ ਲੱਗ ਗਈ। ਮੈਂ ਚਾਰ ਸਾਲ ਉਸ ਨਰਕ ਵਿੱਚ ਰਹੀ। ਮੈਂ ਉੱਥੇ ਮਰਨਾ ਨਹੀਂ ਚਾਹੁੰਦੀ ਸੀ। ਕੋਠੇ ਦੀ ਮਾਲਕਣ ਕਹਿੰਦੀ ਸੀ ਕਿ ਮੈਂ ਖਾਸ ਆਂ। ਉਹ ਮੇਰੇ ਅਠਾਰਾਂ ਸਾਲ ਹੋਣ ਦੀ ਉਡੀਕ ਕਰ ਰਹੀ ਸੀ ਤਾਂ ਕਿ ਮੈਨੂੰ ਸ਼ਹਿਰ ਦੇ ਸਭ ਤੋਂ ਵੱਡੇ ਆਦਮੀ ਨੂੰ ਵੇਚ ਸਕੇ। ਫਿਰ ਤੁਹਾਡੇ ਤੁਹਾਡਾ ਮੈਨੇਜਰ ਆਇਆ। ਉਸ ਨੇ ਇੰਨੀ ਵੱਡੀ ਰਕਮ ਦਿੱਤੀ ਕਿ ਮਾਲਕਣ ਨੇ ਮੈਨੂੰ ਤੁਹਾਡੇ ਹਵਾਲੇ ਕਰ ਦਿੱਤਾ। ਮੈਂ ਜਦੋਂ ਤੁਹਾਨੂੰ ਦੇਖਿਆ ਤਾਂ ਮੈਂ ਤੁਹਾਨੂੰ ਪਹਿਚਾਣ ਗਈ। ਮੇਰੀ ਮਾਂ ਦੀ ਫੋਟੋ ਦੇਖ ਕੇ ਮੈਂ ਡਰ ਗਈ ਸੀ। ਮੈਨੂੰ ਲੱਗਿਆ ਕਿ ਤੁਸੀਂ ਮੈਨੂੰ ਦੇਖਦੇ ਹੀ ਮਾਰ ਦੇਵੋਗੇ, ਕਿਉਂਕਿ ਮੈਂ ਤੁਹਾਡੇ ਦੁਸ਼ਮਣ ਦੀ ਬੇਟੀ ਤੇ ਤੁਹਾਡੀ ਭੱਜੀ ਹੋਈ ਪਤਨੀ ਦੀ ਨਿਸ਼ਾਨੀ ਸੀ। ਇਸ ਲਈ ਮੈਂ ਉਸ ਦਿਨ ਕਿਹਾ ਸੀ ਕਿ ਮੈਨੂੰ ਤਲਾਕ ਨਾ ਦਿਓ। ਮੈਂ ਸਰਦਾਰ ਬਿਕਰਮ ਸਿੰਘ ਉਸ ਸ਼ਮਸ਼ਾਨ ਘਾਟ ਵਿੱਚ ਆਪਣੀ ਪਤਨੀ ਦੀ ਸਮਾਧ 'ਤੇ ਆਪਣੇ ਦੁਸ਼ਮਣ ਦੀ ਬੇਟੀ ਦੇ ਨਾਲ ਖੜ੍ਹਾ ਸੀ, ਜਿਸ ਨੂੰ ਮੈਂ ਪਿਛਲੀ ਰਾਤ ਆਪਣੀ ਦੁਲਹਨ ਬਣਾ ਕੇ ਲਿਆਇਆ ਸੀ। ਮੈਂ ਸਦਮੇ 'ਚ ਸੀ। ਮੇਰਾ ਪੂਰਾ ਵਜੂਦ ਸੁੰਨ ਹੋ ਗਿਆ। ਸ਼ਮਸ਼ਾਨ ਘਾਟ ਦੇ ਘਰ ਤੱਕ ਦਾ ਸਫ਼ਰ ਬੜੀ ਮੁਸ਼ਕਲ ਨਾਲ ਤੈਅ ਕੀਤਾ। ਉਹ ਕੁੜੀ ਜਿਸ ਨੂੰ ਮੈਂ ਆਪਣੀ ਪਤਨੀ ਬਣਾ ਕੇ ਲੈ ਕੇ ਆਇਆ ਸੀ, ਉਹ ਵੀ ਚੁੱਪ ਬੈਠੀ ਸੀ। ਸ਼ਾਇਦ ਉਹ ਮੇਰੇ ਤੋਂ ਡਰ ਰਹੀ ਸੀ, ਪਰ ਮੈਂ ਤਾਂ ਖੁਦ ਅੰਦਰੋਂ ਮਰ ਚੁੱਕਿਆ ਸੀ। ਮੇਰੀ ਨਫ਼ਰਤ ਮੇਰੀ ਪਤਨੀ ਦੀ ਸਮਾਧੀ 'ਤੇ ਹੀ ਖ਼ਤਮ ਹੋ ਗਈ। ਹੁਣ ਮੇਰੇ ਕੋਲ ਸਿਰਫ਼ ਇੱਕ ਗਹਿਰਾ ਦਰਦ ਸੀ। ਮੈਂ ਸਿੱਧਾ ਆਪਣੇ ਕਮਰੇ 'ਚ ਚਲਾ ਗਿਆ। ਮੈਨੂੰ ਨਹੀਂ ਪਤਾ ਸੀ ਕਿ ਉਹ ਮੇਰੇ ਪਿੱਛੇ ਆਈ ਸੀ ਜਾਂ ਨਹੀਂ। ਨੌਕਰ ਵੀ ਮੈਨੂੰ ਦੇਖ ਕੇ ਡਰ ਗਏ। ਮੈਂ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ ਤੇ ਕੁਰਸੀ 'ਤੇ ਬੈਠ ਗਿਆ, ਜਿੱਥੇ ਬੈਠ ਕੇ ਮੈਂ ਆਪਣੇ ਕਾਰੋਬਾਰ ਦੇ ਫੈਸਲੇ ਲੈਂਦਾ ਸੀ। ਅੱਜ ਮੈਂ ਆਪਣੀ ਜ਼ਿੰਦਗੀ ਦਾ ਫੈਸਲਾ ਨਹੀਂ ਕਰ ਰਿਹਾ ਸੀ। ਫਿਰ ਗੀਤਾ ਕਮਰੇ 'ਚ ਆਈ। ਮੈਨੂੰ ਲੱਗਿਆ ਕਿ ਉਹ ਅਠਾਰਾਂ ਸਾਲ ਦੀ ਬੇਸਵਾ ਨਹੀਂ, ਬਲਕਿ ਮੇਰੇ ਅਤੀਤ ਦਾ ਜਿਉਂਦਾ ਦਰਦ ਆ, ਮੇਰੇ ਦੁਸ਼ਮਣ ਦਾ ਖੂਨ।
ਮੇਰੀ ਬੇਵਫ਼ਾ ਪਤਨੀ ਦੀ ਨਿਸ਼ਾਨੀ। ਮੈਂ ਉਸ ਨੂੰ ਕੁਝ ਨਹੀਂ ਕਿਹਾ, ਸਿਰਫ਼ ਅੱਖਾਂ ਬੰਦ ਕਰ ਲਈਆਂ। ਮੈਂ ਉਸ ਨੂੰ ਕਮਰੇ ਤੋਂ ਜਾਣ ਲਈ ਨਹੀਂ ਕਹਿ ਸਕਿਆ। ਸ਼ਾਇਦ ਮੇਰੇ ਵਿੱਚ ਹੁਣ ਹਿੰਮਤ ਨਹੀਂ ਸੀ। ਕਈ ਦਿਨ ਲੰਘ ਗਏ। ਮੈਂ ਕਮਰੇ 'ਚ ਕੈਦ ਰਿਹਾ। ਉਹ ਚੁੱਪਚਾਪ ਇੱਕ ਕੋਨੇ 'ਚ ਬੈਠੀ ਰਹਿੰਦੀ। ਉਹ ਕਦੇ ਖਾਣਾ ਖਾ ਲਿਆ ਤੇ ਕਦੇ ਪਾਣੀ ਲਿਆ ਤੇ ਮੇਰੇ ਕੋਲ ਆਉਣ ਦੀ ਕੋਸ਼ਿਸ਼ ਕਰਦੀ, ਪਰ ਮੈਂ ਉਸਦਾ ਹੱਥ ਝਟਕਾ ਦਿੰਦਾ, ਦੂਰ ਰਹਿ ਮੇਰੇ ਤੋਂ। ਇੱਕ ਰਾਤ ਉਹ ਮੇਰੀ ਦਵਾਈ ਲੈ ਕੇ ਆਈ ਤੇ ਮੈਂ ਟਰੇਅ ਸੁੱਟ ਦਿੱਤੀ। ਕੱਚ ਦੇ ਟੁਕੜੇ ਕਮਰੇ 'ਚ ਖਿੱਲਰ ਗਏ। ਮੈਂ ਕਿਹਾ, ਚਲੀ ਜਾ, ਮੈਨੂੰ ਤੇਰੀ ਹਮਦਰਦੀ ਨਹੀਂ ਚਾਹੀਦੀ। ਉਹ ਰੋਂਦੇ ਹੋਏ ਬੋਲੀ, ਮੈਂ ਕਿੱਥੇ ਜਾਵਾਂ? ਇਹ ਵਿਆਹ, ਇਹ ਸਭ। ਮੈਂ ਉਸਦੀ ਗੱਲ ਕੱਟ ਦਿੱਤੀ। ਮੈਂ ਤੈਨੂੰ ਸਿਰਫ਼ ਵਾਰਸ ਦੇ ਲਈ ਖਰੀਦਿਆ ਸੀ, ਆਪਣੇ ਦੁਸ਼ਮਣ ਦੀ ਬੇਟੀ ਨਾਲ ਵਿਆਹ ਕਰਵਾਉਣ ਦੇ ਲਈ ਨਹੀਂ। ਉਹ ਮੇਰੇ ਕੋਲ ਆਈ ਤੇ ਮੈਂ ਪਿੱਛੇ ਹਟ ਗਿਆ। ਮੈਨੂੰ ਹੱਥ ਨਾ ਲਾ। ਤੈਨੂੰ ਦੇਖ ਕੇ ਮੈਨੂੰ ਕਲਪਨਾ ਦੀ ਯਾਦ ਆਉਂਦੀ ਆ, ਉਸਦਾ ਧੋਖਾ ਯਾਦ ਆਉਂਦਾ, ਕਬੀਰ ਯਾਦ ਆਉਂਦਾ। ਤੂੰ ਉਹਨਾਂ ਦੋਹਾਂ ਦਾ ਗੁਨਾਹ ਏਂ। ਉਹ ਰੋਂਦੇ ਹੋਏ ਮੇਰੇ ਪੈਰ ਫੜਨ ਦੀ ਕੋਸ਼ਿਸ਼ ਕਰਨ ਲੱਗੀ। ਸਰਦਾਰ ਸਾਹਬ, ਮੈਂ ਆਪਣੀ ਮਾਂ ਵਰਗੀ ਨਹੀਂ ਆਂ। ਉਸ ਨੇ ਤੁਹਾਨੂੰ ਛੱਡਿਆ ਸੀ, ਮੈਂ ਕੁਝ ਨਹੀਂ ਕੀਤਾ। ਮੈਂ ਤੁਹਾਨੂੰ ਕਦੇ ਨਹੀਂ ਛੱਡਾਂਗੀ। ਮੈਂ ਤੁਹਾਡੀ ਪਤਨੀ ਆਂ, ਤੁਹਾਡਾ ਖ਼ਿਆਲ ਰੱਖਾਂਗੀ। ਮੇਰੇ ਤੋਂ ਦੂਰ ਨਾ ਜਾਇਓ। ਪਰ ਮੈਨੂੰ ਉਸ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਮੈਂ ਬਿਲਕੁਲ ਪੱਥਰ ਹੋ ਚੁੱਕਿਆ ਸੀ। ਫਿਰ ਵੀ ਉਸ ਨੇ ਹਾਰ ਨਹੀਂ ਮੰਨੀ। ਅਗਲੇ ਦਿਨ ਉਸ ਨੇ ਆਪਣਾ ਪੂਰਾ ਬਿਹੇਵ ਬਦਲ ਲਿਆ। ਮੇਰੇ ਗੁੱਸੇ ਕਰਨ ਦੇ ਬਾਵਜੂਦ ਮੇਰਾ ਕੰਮ ਕਰਦੀ ਰਹੀ। ਸਮੇਂ 'ਤੇ ਮੇਰੀਆਂ ਦਵਾਈਆਂ ਲਿਆਉਂਦੀ, ਆਪਣੇ ਹੱਥਾਂ ਨਾਲ ਮੇਰੇ ਲਈ ਖਾਣਾ ਬਣਾਉਂਦੀ। ਮੇਰੀ ਬਿਮਾਰੀ ਦੀ ਵਜ੍ਹਾ ਨਾਲ ਮੇਰੇ ਨੌਕਰ ਮੇਰੇ ਤੋਂ ਦੂਰ ਰਹਿੰਦੇ। ਨਕਾਬ ਪਾ ਕੇ ਕਮਰੇ 'ਚ ਆਉਂਦੇ, ਪਰ ਉਹ ਬਿਨਾਂ ਨਕਾਬ ਦੇ ਮੇਰੇ ਸਾਹਮਣੇ ਆਉਂਦੀ। ਮੇਰੀ ਖ਼ਰਾਬ, ਸੜੀ ਹੋਈ ਚਮੜੀ ਨੂੰ ਦੇਖ ਕੇ ਵੀ ਉਸਦੇ ਚਿਹਰੇ 'ਤੇ ਕੋਈ ਨਫ਼ਰਤ ਨਹੀਂ ਹੁੰਦੀ ਸੀ। ਇੱਕ ਰਾਤ ਮੇਰੀ ਬਿਮਾਰੀ ਬਹੁਤ ਵਧ ਗਈ। ਮੇਰੀ ਚਮੜੀ ਅੱਗ ਦੀ ਤਰ੍ਹਾਂ ਸੜਨ ਲੱਗੀ। ਮੈਂ ਦਰਦ ਨਾਲ ਤੜਫ਼ ਕੇ ਕਮਰੇ ਵਿੱਚ ਚੀਜ਼ਾਂ ਸੁੱਟ ਰਿਹਾ ਸੀ। ਨੌਕਰ ਡਰ ਕੇ ਬਾਹਰ ਖੜ੍ਹੇ ਸੀ। ਕੋਈ ਮੇਰੇ ਕੋਲ ਨਹੀਂ ਆ ਰਿਹਾ ਸੀ। ਫਿਰ ਉਹ ਭੱਜਦੀ ਹੋਈ ਅੰਦਰ ਆਈ ਤੇ ਮੈਨੂੰ ਸੰਭਾਲਿਆ। ਮੈਂ ਉਸ ਨੂੰ ਹਟਾਉਣਾ ਚਾਹੁੰਦਾ ਸੀ, ਪਰ ਉਸ ਦੀ ਪਕੜ ਬਹੁਤ ਮਜ਼ਬੂਤ ਸੀ। ਉਸ ਨੇ ਮੈਨੂੰ ਬਿਠਾਇਆ, ਮਲ੍ਹਮ ਲਾ ਕੇ ਆਪਣੇ ਹੱਥ ਮੇਰੀ ਸੜਦੀ ਗਰਦਨ 'ਤੇ ਲਾਉਣੇ ਸ਼ੁਰੂ ਕਰ ਦਿੱਤੇ। ਮੈਂ ਸ਼ਾਂਤ ਹੋ ਗਿਆ। ਉਸ ਦੇ ਹੱਥਾਂ 'ਚ ਨਾ ਕੰਬਣੀ ਸੀ, ਨਾ ਡਰ, ਨਾ ਨਫ਼ਰਤ। ਉਹ ਬੱਸ ਤਸੱਲੀ ਨਾਲ ਆਪਣਾ ਕੰਮ ਕਰ ਰਹੀ ਸੀ। ਮੈਂ ਹੈਰਾਨੀ ਨਾਲ ਉਸਦਾ ਹੱਥ ਫੜ ਕੇ ਪੁੱਛਿਆ, ਤੈਨੂੰ ਮੇਰੀ ਬਦਸੂਰਤ ਚਮੜੀ ਤੋਂ ਨਫ਼ਰਤ ਨਹੀਂ ਹੁੰਦੀ? ਮੇਰੀ ਪਹਿਲੀ ਪਤਨੀ ਤਾਂ ਮੇਰੀ ਸ਼ਕਲ ਤੋਂ ਨਫ਼ਰਤ ਕਰਦੀ ਸੀ। ਗੀਤਾ ਨੇ ਮੇਰੇ ਵੱਲ ਦੇਖਿਆ। ਉਸ ਦੀਆਂ ਅੱਖਾਂ 'ਚ ਹੰਝੂ ਨਹੀਂ ਸੀ, ਬਲਕਿ ਅਜੀਬ ਜਿਹੀ ਸ਼ਾਂਤੀ ਸੀ। ਉਸ ਨੇ ਕਿਹਾ, ਤੁਹਾਨੂੰ ਨਫ਼ਰਤ ਕੌਣ ਕਰ ਸਕਦਾ? ਮੈਂ ਉਸ ਦੇ ਜਵਾਬ 'ਤੇ ਹੈਰਾਨ ਹੋਇਆ। ਉਹ ਬੋਲੀ, ਤੁਸੀਂ ਬਹੁਤ ਨੇਕ ਦਿਲ ਹੋ। ਮੈਂ ਕੜਵਾਹਟ ਨਾਲ ਹੱਸਿਆ ਤੇ ਕਿਹਾ ਕਿ ਮੈਂ ਉਹੀ ਹਾਂ ਜਿਸ ਨੇ ਤੈਨੂੰ ਖਰੀਦਿਆ। ਪਰ ਉਸ ਨੇ ਸਿਰ ਹਿਲਾ ਕੇ ਕਿਹਾ, ਨਹੀਂ, ਤੁਸੀਂ ਉਹ ਹੋ ਜਿਸ ਨੇ ਮੈਨੂੰ ਉਸ ਨਰਕ 'ਚੋਂ ਕੱਢਿਆ, ਜਿਸ ਨੇ ਮੈਨੂੰ ਮੇਰੇ ਪਿਓ ਦੇ ਗੁਨਾਹ ਤੋਂ ਬਚਾਇਆ। ਮੈਨੂੰ ਨਫ਼ਰਤ ਇੱਕ ਇਨਸਾਨ ਨਾਲ ਆ, ਆਪਣੇ ਪਿਓ ਕਬੀਰ ਨਾਲ, ਜਿਸ ਨੇ ਮੇਰੀ ਮਾਂ ਨੂੰ ਮਾਰਿਆ, ਮੈਨੂੰ ਵੇਚ ਦਿੱਤਾ। ਤੁਸੀਂ ਤਾਂ ਮੈਨੂੰ ਬਚਾਇਆ, ਮੈਂ ਤੁਹਾਨੂੰ ਨਫ਼ਰਤ ਕਿਵੇਂ ਕਰ ਸਕਦੀ ਹਾਂ? ਮੈਂ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਹੋਇਆ, ਉਸ ਨੂੰ ਦੇਖਦਾ ਰਿਹਾ। ਉਸ ਦੇ ਸ਼ਬਦ ਮੇਰੇ ਕੰਨਾਂ 'ਚ ਨਹੀਂ, ਮੇਰੀ ਰੂਹ 'ਚ ਉਤਰਦੇ ਚਲੇ ਗਏ। ਅੱਜ ਤੱਕ ਕਿਸੇ ਨੇ ਇਹ ਨਹੀਂ ਕਿਹਾ ਸੀ ਕਿ ਮੈਂ ਨੇਕ ਦਿਲ ਹਾਂ। ਮੇਰੀ ਇਸ ਬਦਸੂਰਤ ਸੜੀ ਹੋਈ ਚਮੜੀ ਦੇ ਪਿੱਛੇ ਕਿਸੇ ਨੇ ਮੇਰੇ ਦਿਲ ਨਹੀਂ ਦੇਖਿਆ। ਮੇਰੀ ਪਤਨੀ ਕਲਪਨਾ ਨੇ ਵੀ ਨਹੀਂ। ਪਰ ਇਸ ਕੁੜੀ, ਮੇਰੀ ਦੁਸ਼ਮਣ ਦੀ ਬੇਟੀ ਨੇ ਮੇਰੀ ਨਫ਼ਰਤ ਦੀ ਕੰਧ ਵਿੱਚ ਪਹਿਲੀ ਦਰਾੜ ਪਾ ਦਿੱਤੀ। ਉਸ ਰਾਤ ਮੈਂ ਉਸ ਨੂੰ ਮਲ੍ਹਮ ਲਗਾਉਣ ਤੋਂ ਨਹੀਂ ਰੋਕਿਆ। ਉਸ ਦੇ ਹੱਥਾਂ ਦੇ ਸਪਰਸ਼ ਨਫ਼ਰਤ ਨਾਲ ਨਹੀਂ, ਬਲਕਿ ਇੱਕ ਅਜੀਬ ਜਿਹਾ ਆਪਣਾਪਣ ਤੇ ਸਕੂਨ ਸੀ। ਉਸ ਰਾਤ ਪਹਿਲੀ ਵਾਰ ਮੇਰੇ ਸਰੀਰ ਦੀ ਜਲਨ ਘੱਟ ਹੋਈ, ਮੇਰੀ ਰੋਹ ਦੀ ਅੱਗ ਵੀ ਠੰਡੀ ਹੋਣ ਲੱਗੀ। ਉਸ ਤੋਂ ਬਾਅਦ ਸਭ ਕੁਝ ਬਦਲ ਗਿਆ। ਮੈਂ ਉਸ ਨਾਲ ਲੜਨਾ ਛੱਡ ਦਿੱਤਾ, ਉਸ ਨੂੰ ਖੁਦ ਤੋਂ ਦੂਰ ਕਰਨਾ ਵੀ ਛੱਡ ਦਿੱਤਾ। ਉਹ ਇੱਕ ਸਾਏ ਦੀ ਤਰ੍ਹਾਂ ਮੇਰੇ ਨਾਲ ਰਹਿਣ ਲੱਗੀ। ਹੁਣ ਉਹ ਸਿਰਫ਼ ਮੇਰੀ ਪਤਨੀ ਨਹੀਂ, ਬਲਕਿ ਮੇਰੀ ਦੇਖਭਾਲ ਕਰਨ ਵਾਲੀ, ਮੇਰੀ ਨਰਸ, ਮੇਰੀ ਦੋਸਤ ਬਣ ਗਈ। ਉਹ ਮੇਰੇ ਲਈ ਖਾਣਾ ਬਣਾਉਂਦੀ, ਆਪਣੇ ਹੱਥਾਂ ਨਾਲ ਖਵਾਉਂਦੀ, ਮੇਰੀ ਦਵਾਈ ਦਾ ਧਿਆਨ ਰੱਖਦੀ, ਮੈਨੂੰ ਕਹਾਣੀਆਂ ਸੁਣਾਉਂਦੀ, ਮੈਨੂੰ ਹਸਾਉਣ ਦੀ ਕੋਸ਼ਿਸ਼ ਕਰਦੀ। ਮੈਂ, ਜੋ ਸੱਠ ਸਾਲ ਦਾ ਇੱਕ ਬਿਮਾਰ ਤੇ ਬਦਸੂਰਤ ਬਿਮਾਰ ਆਦਮੀ ਸੀ, ਸਾਲਾਂ ਬਾਅਦ ਮੁਸਕਰਾਉਣ ਲੱਗਿਆ। ਮੇਰੀ ਹਵੇਲੀ ਦੇ ਨੌਕਰ ਵੀ ਹੈਰਾਨ ਸੀ, ਕਿਉਂਕਿ ਉਹ ਸਰਦਾਰ ਬਿਕਰਮ ਸਿੰਘ ਨੂੰ ਬਦਲਦੇ ਹੋਏ ਦੇਖ ਰਹੇ ਸੀ। ਮੈਂ ਫਿਰ ਤੋਂ ਸ਼ੀਸ਼ਾ ਦੇਖਣਾ ਸ਼ੁਰੂ ਕਰ ਦਿੱਤਾ। ਬਿਮਾਰੀ ਅਜੇ ਵੀ ਸੀ, ਪਰ ਉਸ ਦਾ ਦਰਦ ਘੱਟ ਹੋ ਗਿਆ। ਸ਼ਾਇਦ ਇਸ ਲਈ ਕਿ ਹੁਣ ਕੋਈ ਸੀ ਜਿਸ ਨੂੰ ਮੇਰੀ ਸੜੀ ਹੋਈ ਚਮੜੀ ਤੋਂ ਨਫ਼ਰਤ ਨਹੀਂ ਸੀ। ਗੀਤਾ ਨੇ ਮੈਨੂੰ ਮੇਰੀ ਜਾਤ ਤੋਂ ਨਫ਼ਰਤ ਕਰਨਾ ਭੁਲਾ ਦਿੱਤਾ। ਮੇਰਾ ਰਿਸ਼ਤਾ ਅਜੀਬ ਸੀ। ਉਹ ਮੇਰੀ ਪਤਨੀ ਵੀ ਸੀ, ਉਸ ਵਿੱਚ ਪਿਓ-ਧੀ ਵਰਗਾ ਆਪਣਾਪਣ ਵੀ ਸੀ ਤੇ ਦੋਸਤਾਂ ਵਰਗਾ ਮਾਣ ਵੀ। ਉਹ ਮੇਰੇ ਦੁਸ਼ਮਣ ਦੀ ਬੇਟੀ, ਪਰ ਹੁਣ ਉਹੀ ਮੇਰੀ ਸਭ ਤੋਂ ਵੱਡੀ ਹਮਦਰਦ ਬਣ ਗਈ। ਮੈਂ ਉਸ ਨੂੰ ਕਦੇ ਨਹੀਂ ਦੱਸਿਆ ਕਿ ਮੈਂ ਉਸ ਨੂੰ ਦਿਲ ਤੋਂ ਕਬੂਲ ਕਰ ਚੁੱਕਿਆ, ਪਰ ਉਹ ਮੇਰੇ ਬਿਹੇਵ ਤੋਂ ਸਭ ਸਮਝ ਗਈ। ਇੱਕ ਰਾਤ ਮੇਰੇ ਕੋਲ ਆਈ, ਮੇਰੇ ਬਿਸਤਰੇ 'ਤੇ ਬੈਠ ਗਈ। ਮੈਂ ਉਸ ਨੂੰ ਦੂਰ ਨਹੀਂ ਕੀਤਾ। ਉਸ ਨੇ ਕਿਹਾ ਕਿ ਸਰਦਾਰ ਸਾਹਿਬ, ਮੇਰੀ ਮਾਂ ਨੇ ਤੁਹਾਨੂੰ ਧੋਖਾ ਦਿੱਤਾ, ਮੇਰੇ ਪਿਓ ਨੇ ਤੁਹਾਨੂੰ ਲੁੱਟਿਆ ਸੀ। ਕੀ ਤੁਸੀਂ ਮੈਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਦਿਓਗੇ? ਮੈਂ ਉਸ ਦੀਆਂ ਅੱਖਾਂ 'ਚ ਉਹੀ ਪੁਰਾਣਾ ਡਰ ਦੇਖਿਆ। ਮੈਂ ਕਿਹਾ, ਤੇਰੀ ਮਾਂ ਨੇ ਮੈਨੂੰ ਛੱਡ ਦਿੱਤਾ ਤੇ ਤੂੰ ਮੈਨੂੰ ਸੰਭਾਲ ਲਿਆ। ਇਹ ਮੇਰਾ ਕਬੂਲ ਕਰਨਾ ਸੀ। ਉਸ ਦੀਆਂ ਅੱਖਾਂ 'ਚ ਹੰਝੂ ਆ ਗਏ। ਵਕਤ ਲੰਘਦਾ ਗਿਆ, ਹਵੇਲੀ ਦੀ ਉਦਾਸੀ ਖ਼ਤਮ ਹੋਣ ਲੱਗੀ। ਮੇਰੇ ਅੰਦਰ ਦਾ ਖਾਲੀਪਣ ਖ਼ਤਮ ਹੋ ਗਿਆ। ਗੀਤਾ ਨੇ ਮੇਰੀ ਜ਼ਿੰਦਗੀ ਵਿੱਚ ਫਿਰ ਰੰਗ ਭਰ ਦਿੱਤੇ। ਫਿਰ ਇੱਕ ਦਿਨ ਉਸ ਨੇ ਮੈਨੂੰ ਖ਼ਬਰ ਦਿੱਤੀ, ਜਿਸ ਦੇ ਲਈ ਮੈਂ ਇਹ ਸਭ ਸੌਦਾ ਕੀਤਾ ਸੀ। ਉਹ ਮਾਂ ਬਣਨ ਵਾਲੀ ਸੀ। ਮੇਰਾ ਵਾਰਸ ਆਉਣ ਵਾਲਾ ਸੀ। ਮੈਂ ਬਹੁਤ ਖੁਸ਼ ਸੀ, ਪਰ ਹੁਣ ਮੈਨੂੰ ਇਹ ਵਾਰਸ ਆਪਣੀ ਜਾਇਦਾਦ ਦੇ ਲਈ ਨਹੀਂ ਚਾਹੀਦਾ ਸੀ। ਮੈਨੂੰ ਇਹ ਵਾਰਸ ਗੀਤਾ ਦੇ ਲਈ ਚਾਹੀਦਾ ਸੀ, ਸਾਡੇ ਪਿਆਰ ਦੀ ਨਿਸ਼ਾਨੀ ਦੇ ਰੂਪ 'ਚ। ਮੈਂ ਉਸ ਨੂੰ ਸੰਭਾਲ ਕੇ ਰੱਖਿਆ, ਇੰਨਾ ਕਿ ਆਪਣੀ ਬਿਮਾਰੀ ਤੱਕ ਭੁੱਲ ਗਿਆ। ਨੌ ਮਹੀਨੇ ਸੁਪਨੇ ਦੀ ਤਰ੍ਹਾਂ ਲੰਘ ਗਏ। ਫਿਰ ਉਹ ਦਿਨ ਆਇਆ ਜਦੋਂ ਹਵੇਲੀ ਵਿੱਚ ਵੀਹ ਸਾਲ ਬਾਅਦ ਬੱਚੇ ਦੇ ਰੋਣ ਦੀ ਆਵਾਜ਼ ਆਈ। ਰਣਵੀਰ ਨੇ ਆ ਕੇ ਮੈਨੂੰ ਵਧਾਈ ਦਿੱਤੀ ਕਿ ਸਰਦਾਰ ਸਾਹਿਬ, ਬੇਟਾ ਹੋਇਆ। ਮੈਂ ਜਲਦੀ ਨਾਲ ਕਮਰੇ 'ਚ ਗਿਆ। ਗੀਤਾ ਥੱਕੀ ਹੋਈ ਸੀ, ਮੈਂ ਮੁਸਕਰਾ ਰਹੀ ਸੀ। ਉਸ ਦੇ ਕੋਲ ਇੱਕ ਛੋਟਾ ਜਿਹਾ ਬੱਚਾ ਸੀ। ਮੈਂ ਉਸ ਨੂੰ ਚੁੱਕਿਆ। ਉਹ ਮੇਰਾ ਖੂਨ ਨਹੀਂ ਸੀ, ਨਾ ਹੀ ਮੇਰੇ ਦੁਸ਼ਮਣ ਦਾ। ਉਹ ਬੇਟੇ ਦਾ, ਗੀਤਾ ਦਾ ਬੇਟਾ ਸੀ ਤੇ ਮੇਰਾ ਵਾਰਸ। ਮੈਂ ਉਸ ਨੂੰ ਚੁੰਮਿਆ ਤੇ ਮੇਰੀਆਂ ਅੱਖਾਂ 'ਚ ਹੰਝੂ ਆ ਗਏ। ਮੈਨੂੰ ਉਹ ਸਭ ਮਿਲ ਗਿਆ ਜੋ ਮੈਂ ਸਮਝਿਆ ਸੀ ਮੈਂ ਗਵਾ ਚੁੱਕਿਆ। ਕੁਝ ਦਿਨ ਲੰਘ ਗਏ। ਗੀਤਾ ਹੁਣ ਠੀਕ ਸੀ। ਮੈਂ ਆਪਣੇ ਬੇਟੇ ਦੇ ਨਾਲ ਖੇਡ ਰਿਹਾ ਸੀ ਤੇ ਜ਼ਿੰਦਗੀ 'ਚ ਪਹਿਲੀ ਵਾਰ ਇੰਨੀ ਖੁਸ਼ੀ ਮਹਿਸੂਸ ਕਰ ਰਿਹਾ ਸੀ। ਗੀਤਾ ਮੈਨੂੰ ਦੇਖ ਰਹੀ ਸੀ, ਪਰ ਉਸ ਦੀਆਂ ਅੱਖਾਂ 'ਚ ਫਿਰ ਉਹੀ ਪੁਰਾਣਾ ਡਰ ਆਇਆ। ਮੈਂ ਉਸ ਦੇ ਕੋਲ ਜਾ ਕੇ ਪੁੱਛਿਆ, ਕੀ ਹੋਇਆ ਗੀਤਾ, ਕੀ ਤੂੰ ਖੁਸ਼ ਨਹੀਂ? ਉਹ ਮੇਰੇ ਸੀਨੇ 'ਤੇ ਸਿਰ ਰੱਖ ਕੇ ਕੰਬਦੀ ਆਵਾਜ਼ 'ਚ ਬੋਲੀ, ਸਰਦਾਰ ਸਾਹਿਬ, ਹੁਣ ਤੁਹਾਨੂੰ ਤੁਹਾਡਾ ਵਾਰਸ ਮਿਲ ਗਿਆ। ਹੁਣ ਤੁਸੀਂ ਮੈਨੂੰ ਛੱਡ ਤਾਂ ਨਹੀਂ ਦੇਵੋਗੇ? ਉਸ ਦੀ ਗੱਲ ਸੁਣ ਕੇ ਇੱਕ ਪਲ ਦੇ ਲਈ ਮੈਂ ਰੁਕ ਗਿਆ। ਉਸ ਦਾ ਡਰ ਸਹੀ ਸੀ, ਕਿਉਂਕਿ ਜਿਸ ਵਜ੍ਹਾ ਨਾਲ ਮੈਂ ਉਸ ਨੂੰ ਆਪਣੇ ਨਾਲ ਲੈ ਕੇ ਆਇਆ ਸੀ, ਉਹ ਪੂਰਾ ਹੋ ਚੁੱਕਿਆ ਸੀ। ਮੈਂ ਚਾਹੁੰਦਾ ਤਾਂ ਉਸ ਨੂੰ ਤਲਾਕ ਦੇ ਸਕਦਾ ਸੀ। ਮੈਂ ਉਸ ਦਾ ਚਿਹਰਾ ਉੱਪਰ ਚੁੱਕਿਆ। ਉਸ ਦੀਆਂ ਅੱਖਾਂ 'ਚ ਹੰਝੂ ਸੀ। ਮੈਂ ਉਸ ਦੀਆਂ ਅੱਖਾਂ 'ਚ ਦੇਖ ਕੇ ਮੁਸਕਰਾਇਆ। ਵੀਹ ਸਾਲ ਬਾਅਦ ਮੇਰੇ ਚਿਹਰੇ 'ਤੇ ਦਿਲ ਤੋਂ ਨਿਕਲਦੀ ਪਹਿਲੀ ਮੁਸਕਰਾਹਟ ਸੀ। ਮੈਂ ਉਸ ਦੇ ਸ਼ਬਦ ਦੁਹਰਾਏ, ਛੱਡ ਦੇਵਾਂਗਾ ਪਾਗਲ, ਆਪਣੀ ਜ਼ਿੰਦਗੀ ਦੀ ਆਖਰੀ ਉਮੀਦ ਨੂੰ ਭਲਾ ਕੋਈ ਛੱਡਦਾ? ਮੈਂ ਉਸ ਦਾ ਮੱਥਾ ਚੁੰਮਿਆ। ਗੀਤਾ ਨੇ ਚੈਨ ਦਾ ਇੱਕ ਲੰਮਾ ਸਾਹ ਲਿਆ, ਮੇਰੀਆਂ ਬਾਹਾਂ 'ਚ ਲੁਕ ਗਈ। ਮੈਂ ਵਾਰਸ ਦੀ ਭਾਲ 'ਚ ਇੱਕ ਸੌਦਾ ਕਰਨ ਆਇਆ ਸੀ, ਪਰ ਕਿਸਮਤ ਨੇ ਮੈਨੂੰ ਉਸ ਦੇ ਬਦਲੇ ਇੱਕ ਨਵੀਂ ਜ਼ਿੰਦਗੀ ਤੇ ਸੱਚਾ ਪਿਆਰ ਦੇ ਦਿੱਤਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ।
ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ। ਜੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।